ਸ਼੍ਰੋਮਣੀ Akali Dal ਦੀ ਵਰਕਿੰਗ ਕਮੇਟੀ ਦੀ ਇੱਕ ਮਹੱਤਵਪੂਰਨ ਮੀਟਿੰਗ ਚੰਡੀਗੜ੍ਹ ਦੇ ਵਿੱਚ ਹੋਈ। ਮੀਟਿੰਗ ਦੇ ਵਿੱਚ ਪਾਰਟੀ ਦੀ ਮੈਂਬਰਸ਼ਿਪ ਮੁਹਿੰਮ ਦੇ ਨਾਲ-ਨਾਲ ਅੰਮ੍ਰਿਤਸਰ ਦੇ ਵਿੱਚ ਡਾਕਟਰ ਭੀਮ ਰਾਓ ਅੰਬੇਦਕਰ ਦੀ ਮੂਰਤੀ ਤੇ ਵਿਵਾਦ ਨੂੰ ਲੈ ਕੇ ਪਾਰਟੀ ਦੇ ਵੱਲੋਂ ਚਰਚਾ ਕੀਤੀ ਗਈ ਤੇ ਕਈ ਅਹਿਮ ਫੈਸਲਿਆਂ ਤੇ ਮੋਹਰ ਲਾਉਂਦੇ ਨਜ਼ਰ ਆਏ। ਮੀਟਿੰਗ ਦੀ ਪ੍ਰਧਾਨਗੀ Akali Dal ਦੇ ਕਾਰਜਕਾਰੀ ਪ੍ਰਧਾਨ ਬਲਵਿੰਦਰ ਭੂੰਦੜ ਨੇ ਕੀਤੀ। ਇਸ ਮੀਟਿੰਗ ਦੇ ਵਿੱਚ SGPC ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਵੀ ਮੌਜੂਦ ਰਹੇ। ਉੱਥੇ ਹੀ Akali Dal ਦੀ ਨਵੀਂ ਭਰਤੀ ਨੂੰ ਲੈ ਕੇ 7 ਮੈਂਬਰੀ ਕਮੇਟੀ ਬਣਾਈ ਗਈ ਸੀ। ਉਸ ਨੂੰ ਲੈ ਕੇ ਹਰਜਿੰਦਰ ਸਿੰਘ ਧਾਮੀ ਦਾ ਵੱਡਾ ਬਿਆਨ ਸਾਹਮਣੇ ਆਇਆ। ਉਹਨਾਂ ਨੇ ਕਿਹਾ ਹੈ ਕਿ ਉਹਨਾਂ ਦੀ ਜਲਦ ਹੀ ਮੀਟਿੰਗ ਸੱਦੀ ਜਾਵੇਗੀ। ਉਹਨਾਂ ਨੇ ਕਿਹਾ ਹੈ ਕਿ ਉਸ ਦੀ ਨਿਗਰਾਨੀ ਮੈਂ ਕਰਾਂਗਾ ਤੇ ਉਸ ਦੀ ਮੀਟਿੰਗ ਵੀ ਜਲਦ ਹੀ ਆਉਣ ਵਾਲੇ ਦਿਨਾਂ ਦੇ ਵਿੱਚ ਹੋਵੇਗੀ, ਕਿਉਂਕਿ ਪਿਛਲੇ ਲੰਮੇ ਸਮੇਂ ਤੋਂ Akali Dal ਤੇ ਇਲਜ਼ਾਮ ਲੱਗ ਰਹੇ ਨੇ ਕਿ 7 ਮੈਂਬਰੀ ਕਮੇਟੀ ਨੇ ਭਰਤੀ ਕਰਨੀ ਸੀ, ਪਰ ਅਜੇ ਤੱਕ ਉਸ ਨੂੰ ਕਾਰਜਸ਼ੀਲ ਨਹੀਂ ਕੀਤਾ ਗਿਆ ਤੇ Akali Dal ਆਪਣੇ ਤੌਰ ਤੇ ਭਰਤੀਆਂ ਕਰ ਰਿਹਾ ਹੈ। ਇਸ ਕਰਕੇ ਹੁਣ ਹਰਜਿੰਦਰ ਸਿੰਘ ਧਾਮੀ ਨੇ ਕਿਹਾ ਹੈ ਕਿ ਜਲਦ ਹੀ 7 ਮੈਂਬਰੀ ਕਮੇਟੀ ਦੀ ਮੀਟਿੰਗ ਜਿਹੜੀ ਹੈ ਉਹ ਸੱਦੀ ਜਾਵੇਗੀ। ਉਧਰ ਨਵੀਂ ਭਰਤੀ ਨੂੰ ਲੈ ਕੇ Akali Dal ਦੇ ਵੱਲੋਂ ਦਾਅਵਾ ਕੀਤਾ ਗਿਆ ਹੈ ਕਿ ਹੁਣ ਤੱਕ 25,000 ਚੋਂ 24,000 ਕਾਪੀਆਂ ਲੱਗ ਚੁੱਕੀਆਂ ਨੇ। ਦੱਸ ਦਈਏ ਕਿ 20 ਤਰੀਕ ਨੂੰ ਭਰਤੀ ਮੁਹਿੰਮ ਸ਼ੁਰੂ ਕੀਤੀ ਗਈ ਸੀ ਤੇ 20 ਫਰਵਰੀ ਤੱਕ ਇਹ ਭਰਤੀਆਂ ਹੋਣੀਆਂ ਨੇ। ਤਾਂ ਵਰਕਿੰਗ ਕਮੇਟੀ ਨੇ ਹੁਣ 10,000 ਹੋਰ ਕਾਪੀਆਂ ਨੂੰ ਵੀ ਮਨਜ਼ੂਰੀ ਦੇ ਦਿੱਤੀ ਹੈ। ਉਧਰ SGPC ਵੋਟਰਾਂ ਤੇ ਵੀ Akali Dal ਬੋਲਦਾ ਨਜ਼ਰ ਆਇਆ ਹੈ। ਇਹ ਵੀ ਤੁਹਾਨੂੰ ਦੱਸ ਦਈਏ ਕਿ Akali Dal ਦੇ ਪ੍ਰਧਾਨ ਦੀ ਚੋਣ 1 ਮਾਰਚ ਨੂੰ ਹੋਣੀ ਹੈ। ਇਸ ਦੇ ਲਈ ਮੈਂਬਰਸ਼ਿਪ ਮੁਹਿੰਮ ਚਲਾਈ ਜਾ ਰਹੀ ਹੈ। ਪਾਰਟੀ ਦੇ ਸਾਬਕਾ ਮੁਖੀ ਸੁਖਬੀਰ ਸਿੰਘ ਬਾਦਲ ਸਮੇਤ ਵੱਡੇ ਆਗੂਆਂ ਨੇ ਮੈਂਬਰਸ਼ਿਪ ਲਈ ਹੈ। ਇਸ ਤੋਂ ਇਲਾਵਾ ਪਾਰਟੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਵੱਲੋਂ ਦਿੱਤੇ ਗਏ ਹੁਕਮਾਂ ਨੂੰ ਲਾਗੂ ਕਰਨ ਦੇ ਵਿੱਚ ਲੱਗੀ ਹੋਈ ਹੈ। ਸ਼੍ਰੋਮਣੀ Akali Dal ਦੇ ਨਵੇਂ ਪ੍ਰਧਾਨ ਦੀ ਚੋਣ 1 ਮਾਰਚ ਨੂੰ ਹੋਣੀ ਹੈ। ਇਸ ਦੇ ਲਈ ਪਾਰਟੀ ਦੀ ਮੈਂਬਰਸ਼ਿਪ ਮੁਹਿੰਮ 20 ਜਨਵਰੀ ਤੋਂ ਦੇਸ਼ ਭਰ ਦੇ ਵਿੱਚ ਸ਼ੁਰੂ ਹੋ ਗਈ ਸੀ। ਇਸ ਦਿਨ ਇਹ ਮੈਂਬਰਸ਼ਿਪ ਸ਼ੁਰੂ ਹੋਈ, ਉਸੇ ਦਿਨ ਹੀ ਸੁਖਬੀਰ ਸਿੰਘ ਬਾਦਲ ਨੇ ਵੀ ਮੈਂਬਰਸ਼ਿਪ ਲੈ ਲਈ ਸੀ। ਉਹਨਾਂ ਨੇ ਆਪਣਾ ਫਾਰਮ ਖੁਦ ਭਰਿਆ। ਜਾਣਕਾਰੀ ਅਨੁਸਾਰ ਇਹ ਮੁਹਿੰਮ 20 ਫਰਵਰੀ ਤੱਕ ਚੱਲੇਗੀ ਅਤੇ 50 ਲੱਖ ਮੈਂਬਰ ਜੋੜਨ ਦਾ ਟੀਚਾ ਰੱਖਿਆ ਗਿਆ ਹੈ।
ਪਹਿਲਾਂ ਧਾਰਮਿਕ ਭਾਵਨਾਵਾਂ ਭੜਕਾ ਕੇ ਕੰਮ ਸ਼ੁਰੂ ਕੀਤਾ ਗਿਆ ਸੀ। ਅੱਜ ਸਮਾਜਿਕ ਤੌਰ ਤੇ ਵੰਡੀਆਂ ਪਾਉਣ ਵਾਸਤੇ ਜਿਹੜੀ ਸ਼੍ਰੀ ਅੰਮ੍ਰਿਤਸਰ ਸਾਹਿਬ ਦੇ ਵਿੱਚ 26 ਜਨਵਰੀ ਨੂੰ ਬਹੁਤ ਘਿਨਾਉਣੀ ਘਟਨਾ ਘਟੀ ਕਿ ਬਾਬਾ ਸਾਹਿਬ ਡਾਕਟਰ BR Ambedkar ਸਾਹਿਬ, ਜਿਹੜੇ ਸੰਵਿਧਾਨ ਦੀ ਡਰਾਫਟਿੰਗ ਕਮੇਟੀ ਦੇ ਚੇਅਰਮੈਨ ਸਨ ਔਰ ਜਿਨ੍ਹਾਂ ਦੀ ਮਿਹਨਤ ਸਦਕਾ ਸਾਰੇ ਦੇਸ਼ ਵਾਸੀਆਂ ਨੂੰ ਇੱਕ ਬਹੁਤ ਵਧੀਆ ਸੰਵਿਧਾਨ ਮਿਲਿਆ, ਔਰ ਖਾਸ ਤੌਰ ਤੇ ਦਲਿਤ ਵਰਗ ਦੇ ਸਨਮਾਨ ਵਾਸਤੇ ਉਹਨਾਂ ਨੇ ਜੋ ਕੁਝ ਕਰ ਦਿੱਤਾ, ਉਹਨੂੰ ਅੱਖਰਾਂ ਦੇ ਵਿੱਚ ਬਿਆਨ ਕਰਨਾ ਵੀ ਔਖਾ। ਉਸ ਮਹਾਨ ਸ਼ਖਸੀਅਤ ਦਾ ਸ੍ਰੀ ਅੰਮ੍ਰਿਤਸਰ ਸਾਹਿਬ ਦੇ ਵਿੱਚ ਜਿਹੜਾ ਬੁੱਤ ਲੱਗਿਆ ਸੀ, ਉਹਦੇ ਉੱਪਰ ਪੌੜੀ ਲਾ ਕੇ ਚੜ੍ਹ ਕੇ ਹਥੌੜਿਆਂ ਦੇ ਨਾਲ ਜਿਸ ਤਰੀਕੇ ਹਮਲਾ ਕੀਤਾ ਗਿਆ, ਉਹਨਾਂ ਦਾ ਅਪਮਾਨ ਕਰਨ ਦੀ ਕੋਸ਼ਿਸ਼ ਕੀਤੀ ਗਈ, ਉਹਦੇ ਨਾਲ ਸਾਰੇ ਦੇਸ਼ ਵਾਸੀਆਂ ਦੀਆਂ ਭਾਵਨਾਵਾਂ ਜਿਹੜੀਆਂ ਉਹਨੂੰ ਬਹੁਤ ਵੱਡੀ ਠੇਸ ਪਹੁੰਚੀ ਹੈ। ਇਸ ਕਰਕੇ ਵਰਕਿੰਗ ਕਮੇਟੀ ਨੇ ਮਤਾ ਪਾਸ ਕਰਕੇ ਉਹ ਸਾਰੀ ਘਿਨਾਉਣੀ ਸਾਜ਼ਿਸ਼ ਨੂੰ ਕੰਡੈਮ ਵੀ ਕੀਤਾ ਔਰ ਇਹਦੇ ਵਾਸਤੇ ਉੱਚ ਪੱਧਰੀ ਜੁਡੀਸ਼ੀਅਲ ਜਾਂਚ ਦੀ ਮੰਗ ਵੀ ਜਿਹੜੀ ਆ ਉਹ ਕੀਤੀ ਗਈ ਹੈ, ਕਿਉਂਕਿ ਇਕੱਲਾ ਉਹ ਵਿਅਕਤੀ ਨਹੀਂ ਕਰਨ ਵਾਲਾ, ਇਹਦੇ ਪਿੱਛੇ ਕੋਈ ਬੜੀ ਵੱਡੀ ਸਾਜ਼ਿਸ਼ ਹੈ। ਉਹ ਸਾਜ਼ਿਸ਼ ਐਕਸਪੋਜ਼ ਕਰਨੀ ਜਿਹੜੀ ਆ ਉਹ ਜ਼ਰੂਰੀ ਹੈ। ਉਹ ਤਾਂ ਹੀ ਹੋ ਸਕਦੀ ਹੈ ਕਿ ਜੇ ਜੁਡੀਸ਼ੀਅਲ ਲੈਵਲ ਦੇ ਉੱਤੇ ਉੱਚ ਪੱਧਰੀ ਜਾਂਚ ਹੋਵੇ। ਔਰ ਦੂਜਾ ਜਿਹੜਾ ਉਸ ਘਟਨਾ ਨੇ ਜਿਹੜੀ ਸਰਕਾਰ ਦੇ ਸੁਰੱਖਿਆ ਦੇ ਪੋਲ ਖੋਲ੍ਹਿਆ ਕਿ ਇਹ ਸਰਕਾਰ ਅਮਨ ਤੇ ਕਾਨੂੰਨ ਮੇਨਟੇਨ ਕਰਨ ਦੀ ਜਿਹੜੀ ਸੰਵਿਧਾਨਿਕ ਜ਼ਿੰਮੇਵਾਰੀ ਹੈ, ਉਹਦੇ ਵਿੱਚ ਲਗਾਤਾਰ ਫੇਲ ਹੋ ਰਹੀ। ਸਿੱਖ ਧਰਮ ਦੇ ਜਿਹੜੇ ਸਾਡੇ ਬੁਨਿਆਦੀ ਅਸੂਲ ਹੈ, ਜਿਹੜੀ ਸਿੱਖ ਰਹਿਤ ਮਰਿਆਦਾ, ਇਹ ਅਸੀਂ ਉਸ ਦਿਨ ਵੀ ਗੁਰਦੁਆਰਾ ਚੋਣ ਕਮਿਸ਼ਨ ਨੂੰ ਵੀ ਦੇ ਕੇ ਆਏ ਸੀ ਕਿ ਸਾਡੀ ਜਿਹੜੀ ਸਿੱਖ ਰਹਿਤ ਮਰਿਆਦਾ, ਇਸ ਤੋਂ ਵੱਡਾ ਸਾਡੇ ਵਾਸਤੇ ਹੋਰ ਕੋਈ ਨਹੀਂ ਡਾਕੂਮੈਂਟ ਹੈ ਜਿਹੜੀ ਸਾਰੇ ਪੰਥ ਨੇ ਪ੍ਰਵਾਨ ਕੀਤੀ ਹੋਈ ਹੈ। ਔਰ ਇਹਦੇ ਵਿੱਚ ਵੀ ਲਿਖਿਆ ਕਿ ਲੜਕੇ ਦੇ ਨਾਮ ਪਿੱਛੇ ਸਿੰਘ ਸ਼ਬਦ ਅਤੇ ਲੜਕੀ ਦੇ ਨਾਮ ਪਿੱਛੇ ਕੌਰ ਸ਼ਬਦ ਲਗਾਇਆ ਜਾਵੇ। ਇਹ ਜਿਹੜਾ ਜਨਮ ਤੇ ਨਾਮਕਰਨ ਸੰਸਕਾਰ ਸਿੱਖ ਪਰਿਵਾਰਾਂ ਦੇ ਕਿਸ ਤਰ੍ਹਾਂ ਹੋਣੇ ਆ, ਇਹ ਉਸ ਦਿਨ ਇਹਦੀਆਂ ਕਾਪੀਆਂ ਅਸੀਂ ਜਿਹੜੇ ਆ ਕਮਿਸ਼ਨਰ ਸਾਹਿਬ ਨੂੰ ਵੀ ਦੇ ਕੇ ਆਏ ਸੀ ਕਿ ਜੇ ਸਾਡੇ ਧਰਮ ਦੀ ਇਲੈਕਸ਼ਨ ਹੈ ਔਰ ਸਾਡੇ ਧਰਮ ਦਾ ਇੱਕ ਬੁਨਿਆਦੀ ਅਸੂਲ ਹੈ ਕਿ ਜੇ ਬੱਚਾ ਪੈਦਾ ਹੋਣਾ ਤੇ ਗੁਰੂ ਗ੍ਰੰਥ ਸਾਹਿਬ ਤੋਂ ਵਾਕ ਲੈ ਕੇ ਪਹਿਲੇ ਅੱਖਰ ਦੇ ਉੱਤੇ ਨਾਮ ਰੱਖਿਆ ਜਾਂਦਾ, ਫਿਰ ਅਰਦਾਸ ਹੁੰਦੀ ਹੈ ਤੇ ਹਦਾਇਤ ਹੈ ਕਿ ਪਿੱਛੇ ਸਿੰਘ ਤੇ ਕੌਰ ਲਾਉਣਾ, ਤੇ ਜਿਹੜਾ ਇਸ ਚੀਜ਼ ਨੂੰ ਮੰਨਦਾ ਹੀ ਨਹੀਂ ਤੇ ਉਹਨੂੰ ਤੁਸੀਂ ਸਿੱਖਾਂ ਦੇ ਪਰਿਵਾਰਾਂ 'ਚ ਸ਼ਾਮਲ ਕਿੱਦਾਂ ਕਰ ਲਿਆ? ਕਿਉਂਕਿ ਕਾਨੂੰਨ ਹੁੰਦੇ ਆ ਜਿਹੜੇ ਧਰਮ ਦੇ ਸਾਡੇ ਬੁਨਿਆਦੀ ਅਸੂਲ ਹੁੰਦੇ ਆ, ਉਹ ਕੋਈ ਕਾਨੂੰਨ ਚੇਂਜ ਨਹੀਂ ਕਰ ਸਕਦਾ। ਇਸ ਕਰਕੇ ਪਰ ਅਫਸੋਸ ਇਸ ਗੱਲ ਦਾ ਹੈ ਕਿ ਉਹਨੂੰ ਸੋਧਣ ਵਾਸਤੇ ਹਾਲੇ ਕੋਈ ਕਦਮ ਜਿਹੜਾ ਚੁੱਕਿਆ ਜਾਣਾ ਚਾਹੀਦਾ ਸੀ, ਉਹ ਹਾਲੇ ਗੁਰਦੁਆਰਾ ਕਮਿਸ਼ਨਰ ਚੋਣਾਂ ਵੱਲੋਂ ਨਹੀਂ ਚੁੱਕਿਆ ਗਿਆ। ਇਸ ਗੱਲ ਦਾ ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਜਿਹੜੀ ਦਾਅਵੇ ਤੇ ਇਤਰਾਜ਼ ਦੀ ਮਿਤੀ ਹੈ ਉਹਦੇ 'ਚ ਵਾਧਾ ਕਰ ਦਿੱਤਾ, ਉਹ ਚੰਗੀ ਗੱਲ ਹੈ। ਪਰ ਬੇਸਿਕ ਚੀਜ਼ ਹੈ ਕਿ ਜਾਲੀ ਵੋਟਾਂ, ਬਿਨਾਂ ਫੋਟੋ ਤੋਂ ਵੋਟਾਂ, ਪਹਿਚਾਣ ਕਿੱਦਾਂ ਕਰੋਗੇ? ਪਹਿਲਾਂ ਜਿਹੜਾ ਇੰਨਾ ਜ਼ੋਰ ਲਾਇਆ ਸਾਡੇ ਵਰਕਰਾਂ ਨੇ, ਕੱਲੇ ਕੱਲੇ ਨੇ ਘਰਾਂ ਤੋਂ ਜਾ ਕੇ ਫੋਟੋ ਬਜ਼ੁਰਗਾਂ ਦੀਆਂ, ਬੀਬੀਆਂ ਦੀਆਂ ਇਕੱਠੀਆਂ ਕਰਕੇ ਫਾਰਮਾਂ ਤੇ ਲਾ ਕੇ ਭੇਜੀਆਂ, ਤੇ ਉਹ ਫੋਟੋ ਜਿਹੜੀਆਂ ਲਾ ਕੇ ਭੇਜੀਆਂ ਉਹ ਤਾਂ ਫਾਰਮ ਲੱਭਦੇ ਨਹੀਂ। ਤੇ ਹੁਣ ਕਹਿੰਦੇ ਜੀ ਬਿਨਾਂ ਫੋਟੋ ਤੋਂ ਹੀ, ਕਿਉਂਕਿ ਇਸ ਤਰ੍ਹਾਂ ਦੀਆਂ ਵੋਟਾਂ ਜਿਹੜੀਆਂ ਉਹ ਦਰਜ ਕਰਨੀਆਂ ਸੀ, ਇਸ ਕਰਕੇ ਇਹਦਾ ਜਿਹੜਾ ਹੈਗਾ ਉਹ ਸਾਰਾ ਜਿਹੜਾ ਉਹ ਸਾਡਾ ਬਹੁਤ ਵੱਡਾ ਇੱਕ ਚਿੰਤਾ ਸੀ। ਇਹ ਅੱਜ ਅਸੀਂ ਗੁਰਦੁਆਰਾ ਕਮਿਸ਼ਨਰ ਨੂੰ ਦੁਬਾਰਾ ਮਤਾ ਪਾਸ ਕਰਕੇ ਭੇਜ ਰਹੇ ਹਾਂ ਕਿ ਇਹ ਜਿਹੜੇ ਸਾਡੇ ਬੁਨਿਆਦੀ ਅਸੂਲ ਆ, ਜਿਹੜੀ ਸਾਡੀ ਸਿੱਖ ਰਹਿਤ ਮਰਿਆਦਾ, ਇਹਦਾ ਪਾਲਣ ਜਿਹੜਾ ਗੁਰਦੁਆਰਾ ਵੋਟਾਂ ਦੇ ਵਿੱਚ ਕਰਵਾਇਆ ਜਾਵੇ। ਇੱਕ ਅੱਜ ਭਰਤੀ ਦੀ ਵੀ ਸਾਰੀ ਵਰਕਿੰਗ ਕਮੇਟੀ ਨੇ ਸਮੀਖਿਆ ਕੀਤੀ ਹੈ। ਮੈਨੂੰ ਦੱਸਦਿਆਂ ਖੁਸ਼ੀ ਹੁੰਦੀ ਹੈ ਕਿ ਪਿਛਲੀ ਵਰਕਿੰਗ ਕਮੇਟੀ ਨੇ ਪ੍ਰਵਾਨਗੀ ਦਿੱਤੀ ਸੀ 25,000 ਕਾਪੀ ਛਪਾਉਣ ਦੀ। 25,000 ਕਾਪੀ ਦਾ ਮਤਲਬ 25 ਲੱਖ ਮੈਂਬਰਸ਼ਿਪ, ਕਿਉਂਕਿ ਇੱਕ ਕਾਪੀ 'ਚ 100 ਮੈਂਬਰ ਹੁੰਦਾ, ਤੇ ਉਹ ਅਸੀਂ ਟੀਚਾ ਰੱਖਿਆ ਸੀ ਇੰਨੀ ਕਾਪੀ ਛਪਾਉਣ ਦਾ। ਪਰ ਅੱਜ ਸਾਨੂੰ ਵਰਕਿੰਗ ਕਮੇਟੀ ਦੇ ਵਿੱਚ ਦੁਬਾਰਾ ਪ੍ਰਵਾਨਗੀ ਲੈਣੀ ਪਈ ਹੈ 10,000 ਹੋਰ ਕਾਪੀ ਦੀ, ਕਿਉਂਕਿ 24,440 ਕਾਪੀਆਂ ਜਿਹੜੀਆਂ ਕੱਲ੍ਹ ਤੱਕ ਇਸ਼ੂ ਹੋ ਗਈਆਂ। ਤੇ ਅੱਜ ਵੀ ਕੋਈ ਸੱਜਣ ਕਾਪੀਆਂ ਮੰਗਦੇ ਸੀ, ਅੱਜ ਸਾਡੇ ਕੋਲ ਹੈ ਨਹੀਂ ਸੀ, ਅਸੀਂ ਉਹਨਾਂ ਨੂੰ ਕਿਹਾ ਕਿ 2 ਕੁ ਦਿਨਾਂ ਬਾਅਦ ਦਿਆਂਗੇ। ਇਹ ਜ਼ਿਲ੍ਹਾ ਵਾਈਜ਼ ਸਾਰੀ ਅੱਜ ਇਹ ਵੇਰਵਾ ਜਿਹੜਾ ਇਹ ਸਾਰਾ ਅੱਜ ਅਸੀਂ ਪੂਰੀ ਵਰਕਿੰਗ ਕਮੇਟੀ ਦੇ ਕੋਲੇ ਜਿਹੜਾ ਉਹ ਸਾਂਝਾ ਕੀਤਾ ਕਿ ਇਹ ਜਿਹੜੀ ਸਾਡੀ ਆ, ਅਸੀਂ ਇਹਦੇ ਵਾਸਤੇ ਹੋਰ ਜਿਹੜੀ ਆ ਉਹ ਪ੍ਰਵਾਨਗੀ ਜਿਹੜੀ ਆ ਉਹ 10,000 ਦੀ ਜਿਹੜੀ ਆ ਉਹ ਲਈ ਆ।
ਇਹਦੀ ਐਗਜ਼ੈਂਪਸ਼ਨ ਕੀਤੀ ਜਾਵੇ, ਆਈਡੀ ਦੀ ਐਗਜ਼ੈਂਪਸ਼ਨ ਕੀਤੀ ਜਾਵੇ। ਤੇ ਉਦੋਂ ਉਹ ਬਜ਼ਿੱਦ ਸੀਗੇ ਇਸ ਗੱਲ ਦੇ ਉੱਤੇ ਪਈ ਜੀ ਇਹਦੇ ਵਿੱਚ ਇੱਕ ਇੱਕ ਬੰਦਾ ਆ ਕੇ ਆਪਣੀ ਵੋਟ ਰਜਿਸਟਰਡ ਕਰਾਵੇ। ਉਹ ਬਕਾਇਦਾ ਤੌਰ ਤੇ ਇਲੈਕਸ਼ਨ ਕਮਿਸ਼ਨ ਦੀ ਚਿੱਠੀ ਆ। ਹੁਣ ਅੱਜ ਵੀ ਤੇ ਪਹਿਲਾਂ ਵੀ ਅਸੀਂ ਜਾ ਕੇ ਉਦੋਂ ਕਹਿ ਕੇ ਆਏ ਸੀ ਕਿ ਸਿੰਘ ਤੇ ਕੌਰ ਵਾਲੀਆਂ ਜਿਹੜੀਆਂ ਵੋਟਾਂ, ਉਹਨਾਂ ਦੇ ਉੱਤੇ ਮੁੜ ਦੁਬਾਰਾ ਤੋਂ ਤਸਦੀਕ ਕੀਤਾ ਜਾਵੇ ਕਿ ਇਹ ਸਿੱਖ ਹੈਗਾ ਵੀ ਆ ਜਾਂ ਕਿਸੇ ਹੋਰ ਧਰਮ ਦੇ ਨਾਲ ਸੰਬੰਧ ਰੱਖਦਾ। ਸੋ ਉਹਦੇ ਵਿੱਚ ਹੀ ਨਹੀਂ ਸੋਧ ਕਰ ਦਿੱਤੀ ਬਹੁਤ ਵੱਡੀ, ਬਗੈਰ ਦੱਸਿਓ, ਖਾਸ ਕਰਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਧਿਆਨ 'ਚ ਲਿਆਉਣੀ ਚਾਹੀਦੀ ਸੀ ਕਿ ਉਹਦੇ 'ਚ ਨਾ ਤਾਂ ਕਿਸੇ ਦੀ ਹੁਣ ਫੋਟੋ ਆ, ਨਾ ਉਹਦੇ ਤੇ ਕਿਸੇ ਦੀ ਆਈਡੀ ਆ ਤੇ ਨਾ ਕਿਸੇ ਨੇ ਜਾ ਕੇ ਫਾਰਮ ਹੀ ਜਮ੍ਹਾਂ ਕਰਾਏ ਆ। ਇਹ ਸਿਰਫ ਗਿਣਤੀ ਪੂਰੀ ਕਰਨ ਲਈ ਧੜਾ ਧੜ BLOs ਨੂੰ ਡਾਇਰੈਕਸ਼ਨ ਦੇ ਦਿੱਤੀਆਂ ਤੇ ਮੈਂ ਇਹ ਵੀ ਕਹਿ ਸਕਦਾ ਡਾਇਰੈਕਸ਼ਨਾਂ ਵੀ ਮੌਕੇ ਦੀ ਸਰਕਾਰ ਨੇ ਦਿੱਤੀਆਂ ਤੇ ਉਹ ਧੜਾ ਧੜ ਵੱਖ-ਵੱਖ ਹਲਕਿਆਂ ਦੇ ਵਿੱਚੋਂ ਅਸੀਂ ਰਿਪੋਰਟਾਂ ਵੀ ਸਾਰੀਆਂ ਲੈ ਰਹੇ ਹਾਂ ਤੇ ਕਈਆਂ ਦੇ ਤੇ ਅੱਜ ਇੱਥੇ ਮੀਟਿੰਗ ਦੇ ਵਿੱਚ ਵੀ ਡਿਸਕਸ ਹੋਇਆ, ਮੁਸਲਮਾਨਾਂ ਦੀਆਂ ਵੀ ਵੋਟਾਂ ਬਣੀਆਂ ਆ।
ਪ੍ਰਵਾਸੀ ਭਾਰਤੀ ਜਿਹੜੇ ਪ੍ਰਵਾਸੀ, ਸੌਰੀ, ਇੱਥੇ ਪੰਜਾਬੀ ਆ, ਪੰਜਾਬ ਤੋਂ ਬਾਹਰੋਂ ਆਏ ਆ, ਉਹਨਾਂ ਦੀਆਂ ਵੀ ਵੋਟਾਂ ਬਣਾਈਆਂ। ਸੋ ਇਸ ਕਰਕੇ ਅਸੀਂ ਇਹਨਾਂ ਨੂੰ ਇਸ ਗੱਲ ਦੀ ਮੰਗ ਕਰਦੇ ਕਿ ਤੁਸੀਂ ਇਹਨਾਂ ਦਾ, ਕਿਉਂਕਿ ਆਪ ਜਸਟਿਸ ਸਾਰੋਂ ਸਾਹਿਬ ਉਹਦੇ ਚੇਅਰਮੈਨ ਆ, ਇਹ ਸਾਰੀਆਂ ਦਾ ਮੁਲਾਂਕਣ ਕਰਾਓ। ਅਸੀਂ ਵੀ ਇਤਰਾਜ਼ ਦੇ ਰਹੇ ਸਾਰੇ, ਪਰ ਇੱਕ ਜਿਹੜਾ SGPC member ਉਹਦੇ ਹਲਕੇ 'ਚ 300-300 ਪਿੰਡ ਆ, ਉਹ ਸਾਰਿਆਂ ਦਾ ਦੇ ਨਹੀਂ ਸਕਦਾ। ਇਹ ਇੱਕ ਸਾਡਾ ਅਹਿਮ ਮੁੱਦਾ ਸੀ ਤੇ ਇਹ ਸਮਝਦਾ ਮੈਂ ਧਰਮ ਦੇ ਵਿੱਚ ਬਹੁਤ ਵੱਡੀ ਦਖਲਅੰਦਾਜ਼ੀ ਆ ਕਿ ਜੇ ਵੋਟਰ ਬਣਾਉਣ ਦਾ, ਜਿਹੜਾ ਵੋਟਰ ਬਣਨ ਦੇ ਕਾਬਲ ਹੀ ਨਹੀਂਗਾ, ਤੇ ਜਿਹੜੇ ਵੋਟਰ ਬਣ ਗਏ, ਫਿਰ ਵੋਟਰ ਬਣਨ ਤੋਂ ਬਾਅਦ ਫਿਰ ਉਹ ਉਹਦੇ ਜਾ ਕੇ ਕਿੱਥੇ ਕਿੱਥੇ ਇੱਕ ਇੱਕ ਬੰਦਾ ਇਤਰਾਜ਼ ਕਰੂਗਾ। ਸੋ ਬਾਕੀ ਜਿਹੜੀ ਅੱਜ ਦਾ ਮੇਨ ਏਜੰਡਾ ਸੀ, ਉਹ ਤੁਹਾਡੇ ਨਾਲ ਸਾਰਾ ਇਹਨੇ ਡਿਸਕਸ ਕਰ ਲਿਆ। ਸੋ ਤੁਹਾਡਾ ਵੀ ਸਾਰਿਆਂ ਦਾ ਤੇ ਸਾਡੇ ਕਿਉਂਕਿ ਵਰਕਿੰਗ ਕਮੇਟੀ ਦੀ ਅੱਜ ਲੌਂਗ ਡਿਸਕਸ਼ਨ ਹੋਈ ਸਾਰੀ ਇਸ ਮੁੱਦੇ ਦੇ ਉੱਤੇ, ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧਾਮੀ ਸਾਹਿਬ, ਇੱਕ giani harpreet singh ਤੇ ਕਮੇਟੀ ਬਣੀ ਸੀ, ਅੱਜ ਉਹਦਾ ਆਖਰੀ ਦਿਨ ਸੀਗਾ, ਉਹਦੇ ਬਾਬਤ ਕੀ ਕਹਿਣਗੇ? ਦਿਨ ਵਧਾਈ ਗਈ ਜਾਂ ਸਮਾਂ ਕਿੰਨਾ ਸਮਾਂ ਵਧਾ?
ਉਹਦਾ ਸਮਾਂ ਵਧਾ ਦਿੱਤਾ ਗਿਆ ਇੱਕ ਮਹੀਨੇ ਦਾ।
ਇੱਕ ਮਹੀਨੇ ਦਾ।
ਧਾਮੀ ਸਾਹਿਬ, ਤੁਹਾਡੇ ਲਈ ਸਵਾਲ ਹੈ ਕਿ ਵਾਰ-ਵਾਰ ਸਵਾਲ ਉੱਠਦਾ ਕਿ ਸੱਤ ਮੈਂਬਰੀ ਕਮੇਟੀ ਬਣੀ ਸੀ, ਉਹਦੀ ਅਗਵਾਈ 'ਚ ਮੈਂਬਰਸ਼ਿਪ ਹੋਣੀ ਸੀ, ਕਿਉਂਕਿ ਅਕਾਲ ਤਖਤ ਸਾਹਿਬ ਨੇ ਸੁਧਾਰ ਲਹਿਰ ਵਾਲਿਆਂ ਨੂੰ Akali Dal ਦਾ ਅੰਗ ਮੰਨਿਆ ਸੀ, ਇਹਨੂੰ ਇਕੱਠੇ ਤੌਰ ਤੇ ਸਮੂਹਿਕ ਭਰਤੀ ਹੋਣੀ ਸੀ। ਤੁਸੀਂ ਉਹਨੂੰ ਇਗਨੋਰ ਕਰ ਰਹੇ ਹੋ ਵਾਰ-ਵਾਰ।
ਉਹਨਾਂ ਦੀ ਅਗਵਾਈ ਚ ਨਹੀਂ, ਉਹਨਾਂ ਦੀ ਕੱਲ ਪਰਸੋਂ ਜਿਹੜੀ ਸਿੰਘ ਸਾਹਿਬ ਦੀ ਆਈ ਆ, ਉਹਨਾਂ ਨੇ ਲੁੱਕ ਆਫਟਰ ਇਹਦੀ ਕਰਨੀ ਆ ਨਿਗਰਾਨ ਦੇ ਤੌਰ ਦੇ ਉੱਤੇ। ਉਹ ਅੱਜ ਡਿਸਕਸ ਹੋਇਆ। ਮੈਂ ਇੱਕ ਅੱਧੇ ਦਿਨ ਚ, ਇੱਕ ਦਿਨ ਚ ਉਹਨੂੰ ਮੀਟਿੰਗ ਸੱਦੂਗਾ ਸੱਤ ਮੈਂਬਰੀ ਦੀ।
ਪਹਿਲੀ ਮੀਟਿੰਗ ਹੋਏਗੀ ਇਹ?
ਹਾਂ, ਸੱਦੂਗਾ ਮੀਟਿੰਗ ਮੈਂ ਨਿਗਰਾਨੀ ਦੇ ਤੌਰ ਦੇ ਉੱਤੇ। ਮੈਂ ਅੱਜ ਵੀ ਆਪ ਵੀ ਹਾਜ਼ਰ ਹਾਂ ਤੇ ਉਹ ਸੱਤ ਮੈਂਬਰੀ ਜਿਹੜੀ ਉਹਦੇ ਬਾਰੇ ਡਿਸਕਸ ਹੋਈ ਤੇ ਉਹ ਕਰਾਂਗੇ ਬੈਠ ਕੇ ਮੀਟਿੰਗ, ਮੈਂ ਸੱਦ ਲੂੰਗਾ ਆਪਣੇ ਤੌਰ ਤੇ।
ਸ਼੍ਰੋਮਣੀ Akali Dal ਦੀ ਵਰਕਿੰਗ ਕਮੇਟੀ ਦੀ ਇੱਕ ਮਹੱਤਵਪੂਰਨ ਮੀਟਿੰਗ ਚੰਡੀਗੜ੍ਹ ਦੇ ਵਿੱਚ ਹੋਈ। ਮੀਟਿੰਗ ਦੇ ਵਿੱਚ ਪਾਰਟੀ ਦੀ ਮੈਂਬਰਸ਼ਿਪ ਮੁਹਿੰਮ ਦੇ ਨਾਲ-ਨਾਲ ਅੰਮ੍ਰਿਤਸਰ ਦੇ ਵਿੱਚ ਡਾਕਟਰ ਭੀਮ ਰਾਓ ਅੰਬੇਦਕਰ ਦੀ ਮੂਰਤੀ ਤੇ ਵਿਵਾਦ ਨੂੰ ਲੈ ਕੇ ਪਾਰਟੀ ਦੇ ਵੱਲੋਂ ਚਰਚਾ ਕੀਤੀ ਗਈ ਤੇ ਕਈ ਅਹਿਮ ਫੈਸਲਿਆਂ ਤੇ ਮੋਹਰ ਲਾਉਂਦੇ ਨਜ਼ਰ ਆਏ। ਮੀਟਿੰਗ ਦੀ ਪ੍ਰਧਾਨਗੀ Akali Dal ਦੇ ਕਾਰਜਕਾਰੀ ਪ੍ਰਧਾਨ ਬਲਵਿੰਦਰ ਭੂੰਦੜ ਨੇ ਕੀਤੀ। ਇਸ ਮੀਟਿੰਗ ਦੇ ਵਿੱਚ SGPC ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਵੀ ਮੌਜੂਦ ਰਹੇ। ਉੱਥੇ ਹੀ Akali Dal ਦੀ ਨਵੀਂ ਭਰਤੀ ਨੂੰ ਲੈ ਕੇ 7 ਮੈਂਬਰੀ ਕਮੇਟੀ ਬਣਾਈ ਗਈ ਸੀ, ਉਸ ਨੂੰ ਲੈ ਕੇ ਹਰਜਿੰਦਰ ਸਿੰਘ ਧਾਮੀ ਦਾ ਵੱਡਾ ਬਿਆਨ ਸਾਹਮਣੇ ਆਇਆ। ਉਹਨਾਂ ਨੇ ਕਿਹਾ ਹੈ ਕਿ ਉਹਨਾਂ ਦੀ ਜਲਦ ਹੀ ਮੀਟਿੰਗ ਸੱਦੀ ਜਾਵੇਗੀ। ਉਹਨਾਂ ਨੇ ਕਿਹਾ ਹੈ ਕਿ ਉਸ ਦੀ ਨਿਗਰਾਨੀ ਮੈਂ ਕਰਾਂਗਾ ਤੇ ਉਸ ਦੀ ਮੀਟਿੰਗ ਵੀ ਜਲਦ ਹੀ ਆਉਣ ਵਾਲੇ ਦਿਨਾਂ ਦੇ ਵਿੱਚ ਹੋਵੇਗੀ, ਕਿਉਂਕਿ ਪਿਛਲੇ ਲੰਮੇ ਸਮੇਂ ਤੋਂ Akali Dal ਤੇ ਇਲਜ਼ਾਮ ਲੱਗ ਰਹੇ ਨੇ ਕਿ 7 ਮੈਂਬਰੀ ਕਮੇਟੀ ਨੇ ਭਰਤੀ ਕਰਨੀ ਸੀ, ਪਰ ਅਜੇ ਤੱਕ ਉਸ ਨੂੰ ਕਾਰਜਸ਼ੀਲ ਨਹੀਂ ਕੀਤਾ ਗਿਆ ਤੇ Akali Dal ਆਪਣੇ ਤੌਰ ਤੇ ਭਰਤੀਆਂ ਕਰ ਰਿਹਾ ਹੈ। ਇਸ ਕਰਕੇ ਹੁਣ ਹਰਜਿੰਦਰ ਸਿੰਘ ਧਾਮੀ ਨੇ ਕਿਹਾ ਹੈ ਕਿ ਜਲਦ ਹੀ 7 ਮੈਂਬਰੀ ਕਮੇਟੀ ਦੀ ਮੀਟਿੰਗ ਜਿਹੜੀ ਹੈ ਉਹ ਸੱਦੀ ਜਾਵੇਗੀ। ਉਧਰ ਨਵੀਂ ਭਰਤੀ ਨੂੰ ਲੈ ਕੇ Akali Dal ਦੇ ਵੱਲੋਂ ਦਾਅਵਾ ਕੀਤਾ ਗਿਆ ਹੈ ਕਿ ਹੁਣ ਤੱਕ 25,000 ਚੋਂ 24,000 ਕਾਪੀਆਂ ਲੱਗ ਚੁੱਕੀਆਂ ਨੇ। ਦੱਸ ਦਈਏ ਕਿ 20 ਤਰੀਕ ਨੂੰ ਭਰਤੀ ਮੁਹਿੰਮ ਸ਼ੁਰੂ ਕੀਤੀ ਗਈ ਸੀ ਤੇ 20 ਫਰਵਰੀ ਤੱਕ ਇਹ ਭਰਤੀਆਂ ਹੋਣੀਆਂ ਨੇ। ਤਾਂ ਵਰਕਿੰਗ ਕਮੇਟੀ ਨੇ ਹੁਣ 10,000 ਹੋਰ ਕਾਪੀਆਂ ਨੂੰ ਵੀ ਮਨਜ਼ੂਰੀ ਦੇ ਦਿੱਤੀ ਹੈ। ਉਧਰ SGPC ਵੋਟਰਾਂ ਤੇ ਵੀ Akali Dal ਬੋਲਦਾ ਨਜ਼ਰ ਆਇਆ ਹੈ। ਇਹ ਵੀ ਤੁਹਾਨੂੰ ਦੱਸ ਦਈਏ ਕਿ Akali Dal ਦੇ ਪ੍ਰਧਾਨ ਦੀ ਚੋਣ 1 ਮਾਰਚ ਨੂੰ ਹੋਣੀ ਹੈ। ਇਸ ਦੇ ਲਈ ਮੈਂਬਰਸ਼ਿਪ ਮੁਹਿੰਮ ਚਲਾਈ ਜਾ ਰਹੀ ਹੈ। ਪਾਰਟੀ ਦੇ ਸਾਬਕਾ ਮੁਖੀ ਸੁਖਬੀਰ ਸਿੰਘ ਬਾਦਲ ਸਮੇਤ ਵੱਡੇ ਆਗੂਆਂ ਨੇ ਮੈਂਬਰਸ਼ਿਪ ਲਈ ਹੈ। ਇਸ ਤੋਂ ਇਲਾਵਾ ਪਾਰਟੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਵੱਲੋਂ ਦਿੱਤੇ ਗਏ ਹੁਕਮਾਂ ਨੂੰ ਲਾਗੂ ਕਰਨ ਦੇ ਵਿੱਚ ਲੱਗੀ ਹੋਈ ਹੈ। ਸ਼੍ਰੋਮਣੀ Akali Dal ਦੇ ਨਵੇਂ ਪ੍ਰਧਾਨ ਦੀ ਚੋਣ 1 ਮਾਰਚ ਨੂੰ ਹੋਣੀ ਹੈ। ਇਸ ਦੇ ਲਈ ਪਾਰਟੀ ਦੀ ਮੈਂਬਰਸ਼ਿਪ ਮੁਹਿੰਮ 20 ਜਨਵਰੀ ਤੋਂ ਦੇਸ਼ ਭਰ ਦੇ ਵਿੱਚ ਸ਼ੁਰੂ ਹੋ ਗਈ ਸੀ। ਇਸ ਦਿਨ ਇਹ ਮੈਂਬਰਸ਼ਿਪ ਸ਼ੁਰੂ ਹੋਈ, ਉਸੇ ਦਿਨ ਹੀ ਸੁਖਬੀਰ ਸਿੰਘ ਬਾਦਲ ਨੇ ਵੀ ਮੈਂਬਰਸ਼ਿਪ ਲੈ ਲਈ ਸੀ। ਉਹਨਾਂ ਨੇ ਆਪਣਾ ਫਾਰਮ ਖੁਦ ਭਰਿਆ। ਜਾਣਕਾਰੀ ਅਨੁਸਾਰ ਇਹ ਮੁਹਿੰਮ 20 ਫਰਵਰੀ ਤੱਕ ਚੱਲੇਗੀ ਅਤੇ 50 ਲੱਖ ਮੈਂਬਰ ਜੋੜਨ ਦਾ ਟੀਚਾ ਰੱਖਿਆ ਗਿਆ ਹੈ।
ਪਹਿਲਾਂ ਧਾਰਮਿਕ ਭਾਵਨਾਵਾਂ ਭੜਕਾ ਕੇ ਕੰਮ ਸ਼ੁਰੂ ਕੀਤਾ ਗਿਆ ਸੀ, ਅੱਜ ਸਮਾਜਿਕ ਤੌਰ ਤੇ ਵੰਡੀਆਂ ਪਾਉਣ ਵਾਸਤੇ ਜਿਹੜੀ ਸ਼੍ਰੀ ਅੰਮ੍ਰਿਤਸਰ ਸਾਹਿਬ ਦੇ ਵਿੱਚ 26 ਜਨਵਰੀ ਨੂੰ ਬਹੁਤ ਘਿਨਾਉਣੀ ਘਟਨਾ ਘਟੀ ਕਿ ਬਾਬਾ ਸਾਹਿਬ ਡਾਕਟਰ BR Ambedkar ਸਾਹਿਬ, ਜਿਹੜੇ ਸੰਵਿਧਾਨ ਦੀ ਡਰਾਫਟਿੰਗ ਕਮੇਟੀ ਦੇ ਚੇਅਰਮੈਨ ਸਨ ਔਰ ਜਿਨ੍ਹਾਂ ਦੀ ਮਿਹਨਤ ਸਦਕਾ ਸਾਰੇ ਦੇਸ਼ ਵਾਸੀਆਂ ਨੂੰ ਇੱਕ ਬਹੁਤ ਵਧੀਆ ਸੰਵਿਧਾਨ ਮਿਲਿਆ ਔਰ ਖਾਸ ਤੌਰ ਤੇ ਦਲਿਤ ਵਰਗ ਦੇ ਸਨਮਾਨ ਵਾਸਤੇ ਉਹਨਾਂ ਨੇ ਜੋ ਕੁਝ ਕਰ ਦਿੱਤਾ, ਉਹਨੂੰ ਅੱਖਰਾਂ ਦੇ ਵਿੱਚ ਬਿਆਨ ਕਰਨਾ ਵੀ ਔਖਾ। ਉਸ ਮਹਾਨ ਸ਼ਖਸੀਅਤ ਦਾ ਸ਼੍ਰੀ ਅੰਮ੍ਰਿਤਸਰ ਸਾਹਿਬ ਦੇ ਵਿੱਚ ਜਿਹੜਾ ਬੁੱਤ ਲੱਗਿਆ ਸੀ, ਉਹਦੇ ਉੱਪਰ ਪੌੜੀ ਲਾ ਕੇ ਚੜ੍ਹ ਕੇ ਹਥੌੜਿਆਂ ਦੇ ਨਾਲ ਜਿਸ ਤਰੀਕੇ ਹਮਲਾ ਕੀਤਾ ਗਿਆ, ਉਹਨਾਂ ਦਾ ਅਪਮਾਨ ਕਰਨ ਦੀ ਕੋਸ਼ਿਸ਼ ਕੀਤੀ ਗਈ, ਉਹਦੇ ਨਾਲ ਸਾਰੇ ਦੇਸ਼ ਵਾਸੀਆਂ ਦੀਆਂ ਭਾਵਨਾਵਾਂ ਜਿਹੜੀਆਂ ਉਹਨੂੰ ਬਹੁਤ ਵੱਡੀ ਠੇਸ ਪਹੁੰਚੀ ਹੈ। ਇਸ ਕਰਕੇ ਵਰਕਿੰਗ ਕਮੇਟੀ ਨੇ ਮਤਾ ਪਾਸ ਕਰਕੇ ਉਹ ਸਾਰੀ ਘਿਨਾਉਣੀ ਸਾਜ਼ਿਸ਼ ਨੂੰ ਕੰਡੈਮ ਵੀ ਕੀਤਾ ਔਰ ਇਹਦੇ ਵਾਸਤੇ ਉੱਚ ਪੱਧਰੀ ਜੁਡੀਸ਼ੀਅਲ ਜਾਂਚ ਦੀ ਮੰਗ ਵੀ ਜਿਹੜੀ ਹੈ ਉਹ ਕੀਤੀ ਗਈ ਹੈ, ਕਿਉਂਕਿ ਇਕੱਲਾ ਉਹ ਵਿਅਕਤੀ ਨਹੀਂ ਕਰਨ ਵਾਲਾ, ਇਹਦੇ ਪਿੱਛੇ ਕੋਈ ਬੜੀ ਵੱਡੀ ਸਾਜ਼ਿਸ਼ ਹੈ। ਉਹ ਸਾਜ਼ਿਸ਼ ਐਕਸਪੋਜ਼ ਕਰਨੀ ਜਿਹੜੀ ਹੈ ਉਹ ਜ਼ਰੂਰੀ ਹੈ। ਉਹ ਤਾਂ ਹੀ ਹੋ ਸਕਦੀ ਹੈ ਕਿ ਜੇ ਜੁਡੀਸ਼ੀਅਲ ਲੈਵਲ ਦੇ ਉੱਤੇ ਉੱਚ ਪੱਧਰੀ ਜਾਂਚ ਹੋਵੇ। ਔਰ ਦੂਜਾ ਜਿਹੜਾ ਉਸ ਘਟਨਾ ਨੇ ਜਿਹੜੀ ਸਰਕਾਰ ਦੇ ਸੁਰੱਖਿਆ ਦੇ ਪੋਲ ਖੋਲ੍ਹਿਆ ਕਿ ਇਹ ਸਰਕਾਰ ਅਮਨ ਤੇ ਕਾਨੂੰਨ ਮੇਨਟੇਨ ਕਰਨ ਦੀ ਜਿਹੜੀ ਸੰਵਿਧਾਨਿਕ ਜ਼ਿੰਮੇਵਾਰੀ ਹੈ ਉਹਦੇ ਵਿੱਚ ਲਗਾਤਾਰ ਫੇਲ ਹੋ ਰਹੀ। ਸਿੱਖ ਧਰਮ ਦੇ ਜਿਹੜੇ ਸਾਡੇ ਬੁਨਿਆਦੀ ਅਸੂਲ ਹੈ, ਜਿਹੜੀ ਸਿੱਖ ਰਹਿਤ ਮਰਿਆਦਾ, ਇਹ ਅਸੀਂ ਉਸ ਦਿਨ ਵੀ ਗੁਰਦੁਆਰਾ ਚੋਣ ਕਮਿਸ਼ਨ ਨੂੰ ਵੀ ਦੇ ਕੇ ਆਏ ਸੀ ਕਿ ਸਾਡੀ ਜਿਹੜੀ ਸਿੱਖ ਰਹਿਤ ਮਰਿਆਦਾ, ਇਸ ਤੋਂ ਵੱਡਾ ਸਾਡੇ ਵਾਸਤੇ ਹੋਰ ਕੋਈ ਨਹੀਂ ਡਾਕੂਮੈਂਟ ਹੈ ਜਿਹੜੀ ਸਾਰੇ ਪੰਥ ਨੇ ਪ੍ਰਵਾਨ ਕੀਤੀ ਹੋਈ ਹੈ। ਔਰ ਇਹਦੇ ਵਿੱਚ ਵੀ ਲਿਖਿਆ ਕਿ ਲੜਕੇ ਦੇ ਨਾਮ ਪਿੱਛੇ ਸਿੰਘ ਸ਼ਬਦ ਅਤੇ ਲੜਕੀ ਦੇ ਨਾਮ ਪਿੱਛੇ ਕੌਰ ਸ਼ਬਦ ਲਗਾਇਆ ਜਾਵੇ। ਇਹ ਜਿਹੜਾ ਜਨਮ ਤੇ ਨਾਮਕਰਨ ਸੰਸਕਾਰ ਸਿੱਖ ਪਰਿਵਾਰਾਂ ਦੇ ਕਿਸ ਤਰ੍ਹਾਂ ਹੋਣੇ ਆ, ਇਹ ਉਸ ਦਿਨ ਇਹਦੀਆਂ ਕਾਪੀਆਂ ਅਸੀਂ ਜਿਹੜੇ ਆ ਕਮਿਸ਼ਨਰ ਸਾਹਿਬ ਨੂੰ ਵੀ ਦੇ ਕੇ ਆਏ ਸੀ ਕਿ ਜੇ ਸਾਡੇ ਧਰਮ ਦੀ ਇਲੈਕਸ਼ਨ ਹੈ ਔਰ ਸਾਡੇ ਧਰਮ ਦਾ ਇੱਕ ਬੁਨਿਆਦੀ ਅਸੂਲ ਹੈ ਕਿ ਜੇ ਬੱਚਾ ਪੈਦਾ ਹੋਣਾ ਤੇ ਗੁਰੂ ਗ੍ਰੰਥ ਸਾਹਿਬ ਤੋਂ ਵਾਕ ਲੈ ਕੇ ਪਹਿਲੇ ਅੱਖਰ ਦੇ ਉੱਤੇ ਨਾਮ ਰੱਖਿਆ ਜਾਂਦਾ, ਫਿਰ ਅਰਦਾਸ ਹੁੰਦੀ ਹੈ ਤੇ ਹਦਾਇਤ ਹੈ ਕਿ ਪਿੱਛੇ ਸਿੰਘ ਤੇ ਕੌਰ ਲਾਉਣਾ, ਤੇ ਜਿਹੜਾ ਇਸ ਚੀਜ਼ ਨੂੰ ਮੰਨਦਾ ਹੀ ਨਹੀਂ ਤੇ ਉਹਨੂੰ ਤੁਸੀਂ ਸਿੱਖਾਂ ਦੇ ਪਰਿਵਾਰਾਂ 'ਚ ਸ਼ਾਮਲ ਕਿੱਦਾਂ ਕਰ ਲਿਆ? ਕਿਉਂਕਿ ਕਾਨੂੰਨ ਹੁੰਦੇ ਆ ਜਿਹੜੇ ਧਰਮ ਦੇ ਸਾਡੇ ਬੁਨਿਆਦੀ ਅਸੂਲ ਹੁੰਦੇ ਆ, ਉਹ ਕੋਈ ਕਾਨੂੰਨ ਚੇਂਜ ਨਹੀਂ ਕਰ ਸਕਦਾ। ਇਸ ਕਰਕੇ ਪਰ ਅਫਸੋਸ ਇਸ ਗੱਲ ਦਾ ਹੈ ਕਿ ਉਹਨੂੰ ਸੋਧਣ ਵਾਸਤੇ ਹਾਲੇ ਕੋਈ ਕਦਮ ਜਿਹੜਾ ਚੁੱਕਿਆ ਜਾਣਾ ਚਾਹੀਦਾ ਸੀ, ਉਹ ਹਾਲੇ ਗੁਰਦੁਆਰਾ ਕਮਿਸ਼ਨਰ ਚੋਣਾਂ ਵੱਲੋਂ ਨਹੀਂ ਚੁੱਕਿਆ ਗਿਆ। ਇਸ ਗੱਲ ਦਾ ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਜਿਹੜੀ ਦਾਅਵੇ ਤੇ ਇਤਰਾਜ਼ ਦੀ ਮਿਤੀ ਹੈ ਉਹਦੇ 'ਚ ਵਾਧਾ ਕਰ ਦਿੱਤਾ, ਉਹ ਚੰਗੀ ਗੱਲ ਹੈ। ਪਰ ਬੇਸਿਕ ਚੀਜ਼ ਹੈ ਕਿ ਜਾਲੀ ਵੋਟਾਂ, ਬਿਨਾਂ ਫੋਟੋ ਤੋਂ ਵੋਟਾਂ ਪਹਿਚਾਣ ਕਿੱਦਾਂ ਕਰੋਗੇ? ਪਹਿਲਾਂ ਜਿਹੜਾ ਇੰਨਾ ਜ਼ੋਰ ਲਾਇਆ ਸਾਡੇ ਵਰਕਰਾਂ ਨੇ, ਕੱਲੇ ਕੱਲੇ ਨੇ ਘਰਾਂ ਤੋਂ ਜਾ ਕੇ ਫੋਟੋ ਬਜ਼ੁਰਗਾਂ ਦੀਆਂ, ਬੀਬੀਆਂ ਦੀਆਂ ਇਕੱਠੀਆਂ ਕਰਕੇ ਫਾਰਮਾਂ ਤੇ ਲਾ ਕੇ ਭੇਜੀਆਂ, ਤੇ ਉਹ ਫੋਟੋ ਜਿਹੜੀਆਂ ਲਾ ਕੇ ਭੇਜੀਆਂ ਉਹ ਤਾਂ ਫਾਰਮ ਲੱਭਦੇ ਨਹੀਂ। ਤੇ ਹੁਣ ਕਹਿੰਦੇ ਜੀ ਬਿਨਾਂ ਫੋਟੋ ਤੋਂ ਹੀ, ਕਿਉਂਕਿ ਇਸ ਤਰ੍ਹਾਂ ਦੀਆਂ ਵੋਟਾਂ ਜਿਹੜੀਆਂ ਉਹ ਦਰਜ ਕਰਨੀਆਂ ਸੀ, ਇਸ ਕਰਕੇ ਇਹਦਾ ਜਿਹੜਾ ਹੈਗਾ ਉਹ ਸਾਰਾ ਜਿਹੜਾ ਉਹ ਸਾਡਾ ਬਹੁਤ ਵੱਡਾ ਇੱਕ ਚਿੰਤਾ ਸੀ। ਇਹ ਅੱਜ ਅਸੀਂ ਗੁਰਦੁਆਰਾ ਕਮਿਸ਼ਨਰ ਨੂੰ ਦੁਬਾਰਾ ਮਤਾ ਪਾਸ ਕਰਕੇ ਭੇਜ ਰਹੇ ਹਾਂ ਕਿ ਇਹ ਜਿਹੜੇ ਸਾਡੇ ਬੁਨਿਆਦੀ ਅਸੂਲ ਆ, ਜਿਹੜੀ ਸਾਡੀ ਸਿੱਖ ਰਹਿਤ ਮਰਿਆਦਾ, ਇਹਦਾ ਪਾਲਣ ਜਿਹੜਾ ਗੁਰਦੁਆਰਾ ਵੋਟਾਂ ਦੇ ਵਿੱਚ ਕਰਵਾਇਆ ਜਾਵੇ। ਇੱਕ ਅੱਜ ਭਰਤੀ ਦੀ ਵੀ ਸਾਰੀ ਵਰਕਿੰਗ ਕਮੇਟੀ ਨੇ ਸਮੀਖਿਆ ਕੀਤੀ ਹੈ। ਮੈਨੂੰ ਦੱਸਦਿਆਂ ਖੁਸ਼ੀ ਹੁੰਦੀ ਹੈ ਕਿ ਪਿਛਲੀ ਵਰਕਿੰਗ ਕਮੇਟੀ ਨੇ ਪ੍ਰਵਾਨਗੀ ਦਿੱਤੀ ਸੀ 25,000 ਕਾਪੀ ਛਪਾਉਣ ਦੀ। 25,000 ਕਾਪੀ ਦਾ ਮਤਲਬ 25 ਲੱਖ ਮੈਂਬਰਸ਼ਿਪ, ਕਿਉਂਕਿ ਇੱਕ ਕਾਪੀ 'ਚ 100 ਮੈਂਬਰ ਹੁੰਦਾ, ਤੇ ਉਹ ਅਸੀਂ ਟੀਚਾ ਰੱਖਿਆ ਸੀ ਇੰਨੀ ਕਾਪੀ ਛਪਾਉਣ ਦਾ। ਪਰ ਅੱਜ ਸਾਨੂੰ ਵਰਕਿੰਗ ਕਮੇਟੀ ਦੇ ਵਿੱਚ ਦੁਬਾਰਾ ਪ੍ਰਵਾਨਗੀ ਲੈਣੀ ਪਈ ਹੈ 10,000 ਹੋਰ ਕਾਪੀ ਦੀ, ਕਿਉਂਕਿ 24,440 ਕਾਪੀਆਂ ਜਿਹੜੀਆਂ ਕੱਲ੍ਹ ਤੱਕ ਇਸ਼ੂ ਹੋ ਗਈਆਂ। ਤੇ ਅੱਜ ਵੀ ਕੋਈ ਸੱਜਣ ਕਾਪੀਆਂ ਮੰਗਦੇ ਸੀ, ਅੱਜ ਸਾਡੇ ਕੋਲ ਹੈ ਨਹੀਂ ਸੀ, ਅਸੀਂ ਉਹਨਾਂ ਨੂੰ ਕਿਹਾ ਕਿ 2 ਕੁ ਦਿਨਾਂ ਬਾਅਦ ਦਿਆਂਗੇ। ਇਹ ਜ਼ਿਲ੍ਹਾ ਵਾਈਜ਼ ਸਾਰੀ ਅੱਜ ਇਹ ਵੇਰਵਾ ਜਿਹੜਾ ਇਹ ਸਾਰਾ ਅੱਜ ਅਸੀਂ ਪੂਰੀ ਵਰਕਿੰਗ ਕਮੇਟੀ ਦੇ ਕੋਲੇ ਜਿਹੜਾ ਉਹ ਸਾਂਝਾ ਕੀਤਾ ਕਿ ਇਹ ਜਿਹੜੀ ਸਾਡੀ ਆ, ਅਸੀਂ ਇਹਦੇ ਵਾਸਤੇ ਹੋਰ ਜਿਹੜੀ ਆ ਉਹ ਪ੍ਰਵਾਨਗੀ ਜਿਹੜੀ ਆ ਉਹ 10,000 ਦੀ ਜਿਹੜੀ ਆ ਉਹ ਲਈ ਆ।
ਇਹਦੀ ਐਗਜ਼ੈਂਪਸ਼ਨ ਕੀਤੀ ਜਾਵੇ, ਆਈਡੀ ਦੀ ਐਗਜ਼ੈਂਪਸ਼ਨ ਕੀਤੀ ਜਾਵੇ। ਤੇ ਉਦੋਂ ਉਹ ਬਜ਼ਿੱਦ ਸੀਗੇ ਇਸ ਗੱਲ ਦੇ ਉੱਤੇ ਪਈ ਜੀ ਇਹਦੇ ਵਿੱਚ ਇੱਕ ਇੱਕ ਬੰਦਾ ਆ ਕੇ ਆਪਣੀ ਵੋਟ ਰਜਿਸਟਰਡ ਕਰਾਵੇ। ਉਹ ਬਕਾਇਦਾ ਤੌਰ ਤੇ ਇਲੈਕਸ਼ਨ ਕਮਿਸ਼ਨ ਦੀ ਚਿੱਠੀ ਆ। ਹੁਣ ਅੱਜ ਵੀ ਤੇ ਪਹਿਲਾਂ ਵੀ ਅਸੀਂ ਜਾ ਕੇ ਉਦੋਂ ਕਹਿ ਕੇ ਆਏ ਸੀ ਕਿ ਸਿੰਘ ਤੇ ਕੌਰ ਵਾਲੀਆਂ ਜਿਹੜੀਆਂ ਵੋਟਾਂ, ਉਹਨਾਂ ਦੇ ਉੱਤੇ ਮੁੜ ਦੁਬਾਰਾ ਤੋਂ ਤਸਦੀਕ ਕੀਤਾ ਜਾਵੇ ਕਿ ਇਹ ਸਿੱਖ ਹੈਗਾ ਵੀ ਆ ਜਾਂ ਕਿਸੇ ਹੋਰ ਧਰਮ ਦੇ ਨਾਲ ਸੰਬੰਧ ਰੱਖਦਾ। ਸੋ ਉਹਦੇ ਵਿੱਚ ਹੀ ਨਹੀਂ ਸੋਧ ਕਰ ਦਿੱਤੀ ਬਹੁਤ ਵੱਡੀ ਬਗੈਰ ਦੱਸਿਓ, ਖਾਸ ਕਰਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਧਿਆਨ 'ਚ ਲਿਆਉਣੀ ਚਾਹੀਦੀ ਸੀ ਕਿ ਉਹਦੇ 'ਚ ਨਾ ਤਾਂ ਕਿਸੇ ਦੀ ਹੁਣ ਫੋਟੋ ਆ, ਨਾ ਉਹਦੇ ਤੇ ਕਿਸੇ ਦੀ ਆਈਡੀ ਆ ਤੇ ਨਾ ਕਿਸੇ ਨੇ ਜਾ ਕੇ ਫਾਰਮ ਹੀ ਜਮ੍ਹਾਂ ਕਰਾਏ ਆ। ਇਹ ਸਿਰਫ ਗਿਣਤੀ ਪੂਰੀ ਕਰਨ ਲਈ ਧੜਾ ਧੜ BLOs ਨੂੰ ਡਾਇਰੈਕਸ਼ਨ ਦੇ ਦਿੱਤੀਆਂ ਤੇ ਮੈਂ ਇਹ ਵੀ ਕਹਿ ਸਕਦਾ ਡਾਇਰੈਕਸ਼ਨਾਂ ਵੀ ਮੌਕੇ ਦੀ ਸਰਕਾਰ ਨੇ ਦਿੱਤੀਆਂ ਤੇ ਉਹ ਧੜਾ ਧੜ ਵੱਖ-ਵੱਖ ਹਲਕਿਆਂ ਦੇ ਵਿੱਚੋਂ ਅਸੀਂ ਰਿਪੋਰਟਾਂ ਵੀ ਸਾਰੀਆਂ ਲੈ ਰਹੇ ਹਾਂ ਤੇ ਕਈਆਂ ਦੇ ਤੇ ਅੱਜ ਇੱਥੇ ਮੀਟਿੰਗ ਦੇ ਵਿੱਚ ਵੀ ਡਿਸਕਸ ਹੋਇਆ, ਮੁਸਲਮਾਨਾਂ ਦੀਆਂ ਵੀ ਵੋਟਾਂ ਬਣੀਆਂ ਆ। ਪ੍ਰਵਾਸੀ ਭਾਰਤੀ ਜਿਹੜੇ ਪ੍ਰਵਾਸੀ ਸੌਰੀ ਇੱਥੇ ਪੰਜਾਬੀ ਆ, ਪੰਜਾਬ ਤੋਂ ਬਾਹਰੋਂ ਆਏ ਆ, ਉਹਨਾਂ ਦੀਆਂ ਵੀ ਵੋਟਾਂ ਬਣਾਈਆਂ ਆ। ਸੋ ਇਸ ਕਰਕੇ ਅਸੀਂ ਇਹਨਾਂ ਨੂੰ ਇਸ ਗੱਲ ਦੀ ਮੰਗ ਕਰਦੇ ਹਾਂ ਕਿ ਤੁਸੀਂ ਇਹਨਾਂ ਦਾ, ਕਿਉਂਕਿ ਆਪ ਜਸਟਿਸ ਸਾਰੋਂ ਸਾਹਿਬ ਉਹਦੇ ਚੇਅਰਮੈਨ ਆ, ਇਹ ਸਾਰੀਆਂ ਦਾ ਮੁਲਾਂਕਣ ਕਰਾਓ। ਅਸੀਂ ਵੀ ਇਤਰਾਜ਼ ਦੇ ਰਹੇ ਸਾਰੇ, ਪਰ ਇੱਕ ਜਿਹੜਾ SGPC member ਉਹਦੇ ਹਲਕੇ 'ਚ 300-300 ਪਿੰਡ ਆ, ਉਹ ਸਾਰਿਆਂ ਦਾ ਦੇ ਨਹੀਂ ਸਕਦਾ। ਇਹ ਇੱਕ ਸਾਡਾ ਅਹਿਮ ਮੁੱਦਾ ਸੀ ਤੇ ਇਹ ਸਮਝਦਾ ਮੈਂ ਧਰਮ ਦੇ ਵਿੱਚ ਬਹੁਤ ਵੱਡੀ ਦਖਲਅੰਦਾਜ਼ੀ ਆ ਕਿ ਜੇ ਵੋਟਰ ਬਣਾਉਣ ਦਾ, ਜਿਹੜਾ ਵੋਟਰ ਬਣਨ ਦੇ ਕਾਬਲ ਹੀ ਨਹੀਂਗਾ, ਤੇ ਜਿਹੜੇ ਵੋਟਰ ਬਣ ਗਏ ਫਿਰ ਵੋਟਰ ਬਣਨ ਤੋਂ ਬਾਅਦ ਫਿਰ ਉਹ ਉਹਦੇ ਜਾ ਕੇ ਕਿੱਥੇ ਕਿੱਥੇ ਇੱਕ ਇੱਕ ਬੰਦਾ ਇਤਰਾਜ਼ ਕਰੂਗਾ। ਸੋ ਬਾਕੀ ਜਿਹੜੀ ਅੱਜ ਦਾ ਮੇਨ ਏਜੰਡਾ ਸੀ ਉਹ ਤੁਹਾਡੇ ਨਾਲ ਸਾਰਾ ਇਹਨੇ ਡਿਸਕਸ ਕਰ ਲਿਆ। ਸੋ ਤੁਹਾਡਾ ਵੀ ਸਾਰਿਆਂ ਦਾ ਤੇ ਸਾਡੇ ਕਿਉਂਕਿ ਵਰਕਿੰਗ ਕਮੇਟੀ ਦੀ ਅੱਜ ਲੌਂਗ ਡਿਸਕਸ਼ਨ ਹੋਈ ਸਾਰੀ ਇਸ ਮੁੱਦੇ ਦੇ ਉੱਤੇ, ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧਾਮੀ ਸਾਹਿਬ, ਇੱਕ giani harpreet singh ਤੇ ਕਮੇਟੀ ਬਣੀ ਸੀ, ਅੱਜ ਉਹਦਾ ਆਖਰੀ ਦਿਨ ਸੀਗਾ, ਉਹਦੇ ਬਾਬਤ ਕੀ ਕਹਿਣਗੇ?
ਉਹਦਾ ਸਮਾਂ ਵਧਾ ਦਿੱਤਾ ਗਿਆ।
ਸਮਾਂ
ਕਿੰਨਾ ਸਮਾਂ ਵਧਾ ਦਿੱਤਾ?
ਇੱਕ ਮਹੀਨੇ ਦਾ।
ਇੱਕ ਮਹੀਨੇ ਦਾ।
ਧਾਮੀ ਸਾਹਿਬ, ਤੁਹਾਡੇ ਵੀ ਸਵਾਲ ਹੈ ਕਿ ਵਾਰ-ਵਾਰ ਸਵਾਲ ਉੱਠਦਾ ਕਿ ਸੱਤ ਮੈਂਬਰੀ ਕਮੇਟੀ ਬਣੀ ਸੀ, ਉਹਦੀ ਵਾਈਸ ਮੈਂਬਰਸ਼ਿਪ ਹੋਣੀ ਸੀ, ਕਿਉਂਕਿ ਅਕਾਲ ਤਖਤ ਸਾਹਿਬ ਨੇ ਸੁਧਾਰ ਲਹਿਰ ਵਾਲਿਆਂ ਨੂੰ Akali Dal ਦਾ ਅੰਗ ਮੰਨਿਆ ਸੀ, ਤਾਂ ਇਕੱਠੇ ਤੌਰ ਤੇ।
ਨਿਯੁਕਤ ਭਰਤੀ ਹੋਣੀ ਸੀ। ਤੁਸੀਂ ਇਹਨੂੰ ਇਗਨੋਰ ਕਰ ਰਹੇ ਹੋ ਬਾਰ-ਬਾਰ।
ਉਹਨਾਂ ਦੀ ਅਗਵਾਈ 'ਚ ਨਹੀਂ, ਉਹਨਾਂ ਦੀ ਕੱਲ੍ਹ ਪਰਸੋਂ ਜਿਹੜੀ ਸਿੰਘ ਸਾਹਿਬ ਦੀ ਆਈ ਆ, ਉਹਨਾਂ ਨੇ ਲੁੱਕ ਆਫਟਰ ਇਹਦੀ ਕਰਨੀ ਆ ਨਿਗਰਾਨ ਦੇ ਤੌਰ ਦੇ ਉੱਤੇ। ਉਹ ਅੱਜ ਡਿਸਕਸ ਹੋਇਆ, ਮੈਂ ਇੱਕ ਅੱਧੇ ਦਿਨ 'ਚ, ਇੱਕ ਦਿਨ 'ਚ ਮੀਟਿੰਗ ਸੱਦੂਗਾ 7 ਮੈਂਬਰੀ ਦੀ।
ਪਹਿਲੀ ਮੀਟਿੰਗ ਹੋਏਗੀ ਇਹ?
ਹਾਂ, ਸੱਦੂਗਾ ਮੀਟਿੰਗ ਮੈਂ ਨਿਗਰਾਨੀ ਦੇ ਤੌਰ ਦੇ ਉੱਤੇ। ਮੈਂ ਅੱਜ ਵੀ ਆਪ ਵੀ ਹਾਜ਼ਰ ਹਾਂ ਤੇ ਉਹ 7 ਮੈਂਬਰੀ ਜਿਹੜੀ ਉਹਦੇ ਬਾਰੇ ਡਿਸਕਸ ਹੋਈ ਤੇ ਉਹ ਕਰਾਂਗੇ ਬੈਠ ਕੇ ਮੀਟਿੰਗ, ਮੈਂ ਸੱਦ ਲੂੰਗਾ ਆਪਣੇ ਤੌਰ ਤੇ।
ਸ਼੍ਰੋਮਣੀ Akali Dal ਦੀ ਵਰਕਿੰਗ ਕਮੇਟੀ ਦੀ ਇੱਕ ਮਹੱਤਵਪੂਰਨ ਮੀਟਿੰਗ ਚੰਡੀਗੜ੍ਹ ਦੇ ਵਿੱਚ ਹੋਈ। ਮੀਟਿੰਗ ਦੇ ਵਿੱਚ ਪਾਰਟੀ ਦੀ ਮੈਂਬਰਸ਼ਿਪ ਮੁਹਿੰਮ ਦੇ ਨਾਲ-ਨਾਲ ਅੰਮ੍ਰਿਤਸਰ ਦੇ ਵਿੱਚ ਡਾਕਟਰ ਭੀਮ ਰਾਓ ਅੰਬੇਦਕਰ ਦੀ ਮੂਰਤੀ ਤੇ ਵਿਵਾਦ ਨੂੰ ਲੈ ਕੇ ਪਾਰਟੀ ਦੇ ਵੱਲੋਂ ਚਰਚਾ ਕੀਤੀ ਗਈ ਤੇ ਕਈ ਅਹਿਮ ਫੈਸਲਿਆਂ ਤੇ ਮੋਹਰ ਲਾਉਂਦੇ ਨਜ਼ਰ ਆਏ। ਮੀਟਿੰਗ ਦੀ ਪ੍ਰਧਾਨਗੀ Akali Dal ਦੇ ਕਾਰਜਕਾਰੀ ਪ੍ਰਧਾਨ ਬਲਵਿੰਦਰ ਭੂੰਦੜ ਨੇ ਕੀਤੀ। ਇਸ ਮੀਟਿੰਗ ਦੇ ਵਿੱਚ SGPC ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਵੀ ਮੌਜੂਦ ਰਹੇ। ਉੱਥੇ ਹੀ Akali Dal ਦੀ ਨਵੀਂ ਭਰਤੀ ਨੂੰ ਲੈ ਕੇ 7 ਮੈਂਬਰੀ ਕਮੇਟੀ ਬਣਾਈ ਗਈ ਸੀ, ਉਸ ਨੂੰ ਲੈ ਕੇ ਹਰਜਿੰਦਰ ਸਿੰਘ ਧਾਮੀ ਦਾ ਵੱਡਾ ਬਿਆਨ ਸਾਹਮਣੇ ਆਇਆ। ਉਹਨਾਂ ਨੇ ਕਿਹਾ ਹੈ ਕਿ ਉਹਨਾਂ ਦੀ ਜਲਦ ਹੀ ਮੀਟਿੰਗ ਸੱਦੀ ਜਾਵੇਗੀ। ਉਹਨਾਂ ਨੇ ਕਿਹਾ ਹੈ ਕਿ ਉਸ ਦੀ ਨਿਗਰਾਨੀ ਮੈਂ ਕਰਾਂਗਾ ਤੇ ਉਸ ਦੀ ਮੀਟਿੰਗ ਵੀ ਜਲਦ ਹੀ ਆਉਣ ਵਾਲੇ ਦਿਨਾਂ ਦੇ ਵਿੱਚ ਹੋਵੇਗੀ, ਕਿਉਂਕਿ ਪਿਛਲੇ ਲੰਮੇ ਸਮੇਂ ਤੋਂ Akali Dal ਤੇ ਇਲਜ਼ਾਮ ਲੱਗ ਰਹੇ ਨੇ ਕਿ 7 ਮੈਂਬਰੀ ਕਮੇਟੀ ਨੇ ਭਰਤੀ ਕਰਨੀ ਸੀ, ਪਰ ਅਜੇ ਤੱਕ ਉਸ ਨੂੰ ਕਾਰਜਸ਼ੀਲ ਨਹੀਂ ਕੀਤਾ ਗਿਆ ਤੇ Akali Dal ਆਪਣੇ ਤੌਰ ਤੇ ਭਰਤੀਆਂ ਕਰ ਰਿਹਾ ਹੈ। ਇਸ ਕਰਕੇ ਹੁਣ ਹਰਜਿੰਦਰ ਸਿੰਘ ਧਾਮੀ ਨੇ ਕਿਹਾ ਹੈ ਕਿ ਜਲਦ ਹੀ 7 ਮੈਂਬਰੀ ਕਮੇਟੀ ਦੀ ਮੀਟਿੰਗ ਜਿਹੜੀ ਹੈ ਉਹ ਸੱਦੀ ਜਾਵੇਗੀ। ਉਧਰ ਨਵੀਂ ਭਰਤੀ ਨੂੰ ਲੈ ਕੇ Akali Dal ਦੇ ਵੱਲੋਂ ਦਾਅਵਾ ਕੀਤਾ ਗਿਆ ਹੈ ਕਿ ਹੁਣ ਤੱਕ 25,000 ਚੋਂ 24,000 ਕਾਪੀਆਂ ਲੱਗ ਚੁੱਕੀਆਂ ਨੇ। ਦੱਸ ਦਈਏ ਕਿ 20 ਤਰੀਕ ਨੂੰ ਭਰਤੀ ਮੁਹਿੰਮ ਸ਼ੁਰੂ ਕੀਤੀ ਗਈ ਸੀ ਤੇ 20 ਫਰਵਰੀ ਤੱਕ ਇਹ ਭਰਤੀਆਂ ਹੋਣੀਆਂ ਨੇ। ਤਾਂ ਵਰਕਿੰਗ ਕਮੇਟੀ ਨੇ ਹੁਣ 10,000 ਹੋਰ ਕਾਪੀਆਂ ਨੂੰ ਵੀ ਮਨਜ਼ੂਰੀ ਦੇ ਦਿੱਤੀ ਹੈ। ਉਧਰ SGPC ਵੋਟਰਾਂ ਤੇ ਵੀ Akali Dal ਬੋਲਦਾ ਨਜ਼ਰ ਆਇਆ ਹੈ। ਇਹ ਵੀ ਤੁਹਾਨੂੰ ਦੱਸ ਦਈਏ ਕਿ Akali Dal ਦੇ ਪ੍ਰਧਾਨ ਦੀ ਚੋਣ 1 ਮਾਰਚ ਨੂੰ ਹੋਣੀ ਹੈ। ਇਸ ਦੇ ਲਈ ਮੈਂਬਰਸ਼ਿਪ ਮੁਹਿੰਮ ਚਲਾਈ ਜਾ ਰਹੀ ਹੈ। ਪਾਰਟੀ ਦੇ ਸਾਬਕਾ ਮੁਖੀ ਸੁਖਬੀਰ ਸਿੰਘ ਬਾਦਲ ਸਮੇਤ ਵੱਡੇ ਆਗੂਆਂ ਨੇ ਮੈਂਬਰਸ਼ਿਪ ਲਈ ਹੈ। ਇਸ ਤੋਂ ਇਲਾਵਾ ਪਾਰਟੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਵੱਲੋਂ ਦਿੱਤੇ ਗਏ ਹੁਕਮਾਂ ਨੂੰ ਲਾਗੂ ਕਰਨ ਦੇ ਵਿੱਚ ਲੱਗੀ ਹੋਈ ਹੈ। ਸ਼੍ਰੋਮਣੀ Akali Dal ਦੇ ਨਵੇਂ ਪ੍ਰਧਾਨ ਦੀ ਚੋਣ 1 ਮਾਰਚ ਨੂੰ ਹੋਣੀ ਹੈ। ਇਸ ਦੇ ਲਈ ਪਾਰਟੀ ਦੀ ਮੈਂਬਰਸ਼ਿਪ ਮੁਹਿੰਮ 20 ਜਨਵਰੀ ਤੋਂ ਦੇਸ਼ ਭਰ ਦੇ ਵਿੱਚ ਸ਼ੁਰੂ ਹੋ ਗਈ ਸੀ। ਇਸ ਦਿਨ ਇਹ ਮੈਂਬਰਸ਼ਿਪ ਸ਼ੁਰੂ ਹੋਈ, ਉਸੇ ਦਿਨ ਹੀ ਸੁਖਬੀਰ ਸਿੰਘ ਬਾਦਲ ਨੇ ਵੀ ਮੈਂਬਰਸ਼ਿਪ ਲੈ ਲਈ ਸੀ। ਉਹਨਾਂ ਨੇ ਆਪਣਾ ਫਾਰਮ ਖੁਦ ਭਰਿਆ। ਜਾਣਕਾਰੀ ਅਨੁਸਾਰ ਇਹ ਮੁਹਿੰਮ 20 ਫਰਵਰੀ ਤੱਕ ਚੱਲੇਗੀ ਅਤੇ 50 ਲੱਖ ਮੈਂਬਰ ਜੋੜਨ ਦਾ ਟੀਚਾ ਰੱਖਿਆ ਗਿਆ ਹੈ।
ਪਹਿਲਾਂ ਧਾਰਮਿਕ ਭਾਵਨਾਵਾਂ ਭੜਕਾ ਕੇ ਕੰਮ ਸ਼ੁਰੂ ਕੀਤਾ ਗਿਆ ਸੀ, ਅੱਜ ਸਮਾਜਿਕ ਤੌਰ ਤੇ ਵੰਡੀਆਂ ਪਾਉਣ ਵਾਸਤੇ ਜਿਹੜੀ ਸ਼੍ਰੀ ਅੰਮ੍ਰਿਤਸਰ ਸਾਹਿਬ ਦੇ ਵਿੱਚ 26 ਜਨਵਰੀ ਨੂੰ ਬਹੁਤ ਘਿਨਾਉਣੀ ਘਟਨਾ ਘਟੀ, ਕਿ ਬਾਬਾ ਸਾਹਿਬ ਡਾਕਟਰ BR Ambedkar ਸਾਹਿਬ, ਜਿਹੜੇ ਸੰਵਿਧਾਨ ਦੀ ਡਰਾਫਟਿੰਗ ਕਮੇਟੀ ਦੇ ਚੇਅਰਮੈਨ ਸਨ ਔਰ ਜਿਨ੍ਹਾਂ ਦੀ ਮਿਹਨਤ ਸਦਕਾ ਸਾਰੇ ਦੇਸ਼ ਵਾਸੀਆਂ ਨੂੰ ਇੱਕ ਬਹੁਤ ਵਧੀਆ ਸੰਵਿਧਾਨ ਮਿਲਿਆ ਔਰ ਖਾਸ ਤੌਰ ਤੇ ਦਲਿਤ ਵਰਗ ਦੇ ਸਨਮਾਨ ਵਾਸਤੇ ਉਹਨਾਂ ਨੇ ਜੋ ਕੁਝ ਕਰ ਦਿੱਤਾ, ਉਹਨੂੰ ਅੱਖਰਾਂ ਦੇ ਵਿੱਚ ਬਿਆਨ ਕਰਨਾ ਵੀ ਔਖਾ। ਉਸ ਮਹਾਨ ਸ਼ਖਸੀਅਤ ਦਾ ਸ੍ਰੀ ਅੰਮ੍ਰਿਤਸਰ ਸਾਹਿਬ ਦੇ ਵਿੱਚ ਜਿਹੜਾ ਬੁੱਤ ਲੱਗਿਆ ਸੀ, ਉਹਦੇ ਉੱਪਰ ਪੌੜੀ ਲਾ ਕੇ ਚੜ੍ਹ ਕੇ ਹਥੌੜਿਆਂ ਦੇ ਨਾਲ ਜਿਸ ਤਰੀਕੇ ਹਮਲਾ ਕੀਤਾ ਗਿਆ, ਉਹਨਾਂ ਦਾ ਅਪਮਾਨ ਕਰਨ ਦੀ ਕੋਸ਼ਿਸ਼ ਕੀਤੀ ਗਈ, ਉਹਦੇ ਨਾਲ ਸਾਰੇ ਦੇਸ਼ ਵਾਸੀਆਂ ਦੀਆਂ ਭਾਵਨਾਵਾਂ ਜਿਹੜੀਆਂ ਉਹਨੂੰ ਬਹੁਤ ਵੱਡੀ ਠੇਸ ਪਹੁੰਚੀ ਹੈ। ਇਸ ਕਰਕੇ ਵਰਕਿੰਗ ਕਮੇਟੀ ਨੇ ਮਤਾ ਪਾਸ ਕਰਕੇ ਉਹ ਸਾਰੀ ਘਿਨਾਉਣੀ ਸਾਜ਼ਿਸ਼ ਨੂੰ ਕੰਡੈਮ ਵੀ ਕੀਤਾ ਔਰ ਇਹਦੇ ਵਾਸਤੇ ਉੱਚ ਪੱਧਰੀ ਜੁਡੀਸ਼ੀਅਲ ਜਾਂਚ ਦੀ ਮੰਗ ਵੀ ਜਿਹੜੀ ਆ ਉਹ ਕੀਤੀ ਗਈ ਹੈ, ਕਿਉਂਕਿ ਇਕੱਲਾ ਉਹ ਵਿਅਕਤੀ ਨਹੀਂ ਕਰਨ ਵਾਲਾ, ਇਹਦੇ ਪਿੱਛੇ ਕੋਈ ਬੜੀ ਵੱਡੀ ਸਾਜ਼ਿਸ਼ ਹੈ। ਉਹ ਸਾਜ਼ਿਸ਼ ਐਕਸਪੋਜ਼ ਕਰਨੀ ਜਿਹੜੀ ਆ ਉਹ ਜ਼ਰੂਰੀ ਹੈ। ਉਹ ਤਾਂ ਹੀ ਹੋ ਸਕਦੀ ਹੈ ਕਿ ਜੇ ਜੁਡੀਸ਼ੀਅਲ ਲੈਵਲ ਦੇ ਉੱਤੇ ਉੱਚ ਪੱਧਰੀ ਜਾਂਚ ਹੋਵੇ। ਔਰ ਦੂਜਾ ਜਿਹੜਾ ਉਸ ਘਟਨਾ ਨੇ ਜਿਹੜੀ ਸਰਕਾਰ ਦੇ ਸੁਰੱਖਿਆ ਦੇ ਪੋਲ ਖੋਲ੍ਹਿਆ ਕਿ ਇਹ ਸਰਕਾਰ ਅਮਨ ਤੇ ਕਾਨੂੰਨ ਮੇਨਟੇਨ ਕਰਨ ਦੀ ਜਿਹੜੀ ਸੰਵਿਧਾਨਿਕ ਜ਼ਿੰਮੇਵਾਰੀ ਹੈ, ਉਹਦੇ ਵਿੱਚ ਲਗਾਤਾਰ ਫੇਲ ਹੋ ਰਹੀ। ਸਿੱਖ ਧਰਮ ਦੇ ਜਿਹੜੇ ਸਾਡੇ ਬੁਨਿਆਦੀ ਅਸੂਲ ਹੈ, ਜਿਹੜੀ ਸਿੱਖ ਰਹਿਤ ਮਰਿਆਦਾ, ਇਹ ਅਸੀਂ ਉਸ ਦਿਨ ਵੀ ਗੁਰਦੁਆਰਾ ਚੋਣ ਕਮਿਸ਼ਨ ਨੂੰ ਵੀ ਦੇ ਕੇ ਆਏ ਸੀ ਕਿ ਸਾਡੀ ਜਿਹੜੀ ਸਿੱਖ ਰਹਿਤ ਮਰਿਆਦਾ, ਇਸ ਤੋਂ ਵੱਡਾ ਸਾਡੇ ਵਾਸਤੇ ਹੋਰ ਕੋਈ ਨਹੀਂ ਡਾਕੂਮੈਂਟ ਹੈ ਜਿਹੜੀ ਸਾਰੇ ਪੰਥ ਨੇ ਪ੍ਰਵਾਨ ਕੀਤੀ ਹੋਈ ਹੈ। ਔਰ ਇਹਦੇ ਵਿੱਚ ਵੀ ਲਿਖਿਆ ਕਿ ਲੜਕੇ ਦੇ ਨਾਮ ਪਿੱਛੇ ਸਿੰਘ ਸ਼ਬਦ ਅਤੇ ਲੜਕੀ ਦੇ ਨਾਮ ਪਿੱਛੇ ਕੌਰ ਸ਼ਬਦ ਲਗਾਇਆ ਜਾਵੇ। ਇਹ ਜਿਹੜਾ ਜਨਮ ਤੇ ਨਾਮਕਰਨ ਸੰਸਕਾਰ ਸਿੱਖ ਪਰਿਵਾਰਾਂ ਦੇ ਕਿਸ ਤਰ੍ਹਾਂ ਹੋਣੇ ਆ, ਇਹ ਉਸ ਦਿਨ ਇਹਦੀਆਂ ਕਾਪੀਆਂ ਅਸੀਂ ਜਿਹੜੇ ਆ ਕਮਿਸ਼ਨਰ ਸਾਹਿਬ ਨੂੰ ਵੀ ਦੇ ਕੇ ਆਏ ਸੀ ਕਿ ਜੇ ਸਾਡੇ ਧਰਮ ਦੀ ਇਲੈਕਸ਼ਨ ਹੈ ਔਰ ਸਾਡੇ ਧਰਮ ਦਾ ਇੱਕ ਬੁਨਿਆਦੀ ਅਸੂਲ ਹੈ ਕਿ ਜੇ ਬੱਚਾ ਪੈਦਾ ਹੋਣਾ ਤੇ ਗੁਰੂ ਗ੍ਰੰਥ ਸਾਹਿਬ ਤੋਂ ਵਾਕ ਲੈ ਕੇ ਪਹਿਲੇ ਅੱਖਰ ਦੇ ਉੱਤੇ ਨਾਮ ਰੱਖਿਆ ਜਾਂਦਾ, ਫਿਰ ਅਰਦਾਸ ਹੁੰਦੀ ਹੈ ਤੇ ਹਦਾਇਤ ਹੈ ਕਿ ਪਿੱਛੇ ਸਿੰਘ ਤੇ ਕੌਰ ਲਾਉਣਾ, ਤੇ ਜਿਹੜਾ ਇਸ ਚੀਜ਼ ਨੂੰ ਮੰਨਦਾ ਹੀ ਨਹੀਂ ਤੇ ਉਹਨੂੰ ਤੁਸੀਂ ਸਿੱਖਾਂ ਦੇ ਪਰਿਵਾਰਾਂ 'ਚ ਸ਼ਾਮਲ ਕਿੱਦਾਂ ਕਰ ਲਿਆ? ਕਿਉਂਕਿ ਕਾਨੂੰਨ ਹੁੰਦੇ ਆ ਜਿਹੜੇ ਧਰਮ ਦੇ ਸਾਡੇ ਬੁਨਿਆਦੀ ਅਸੂਲ ਹੁੰਦੇ ਆ, ਉਹ ਕੋਈ ਕਾਨੂੰਨ ਚੇਂਜ ਨਹੀਂ ਕਰ ਸਕਦਾ।
ਇਸ ਕਰਕੇ ਪਰ ਅਫਸੋਸ ਇਸ ਗੱਲ ਦਾ ਹੈ ਕਿ ਉਹਨੂੰ ਸੋਧਣ ਵਾਸਤੇ ਹਾਲੇ ਕੋਈ ਕਦਮ ਜਿਹੜਾ ਚੁੱਕਿਆ ਜਾਣਾ ਚਾਹੀਦਾ ਸੀ, ਉਹ ਹਾਲੇ ਗੁਰਦੁਆਰਾ ਕਮਿਸ਼ਨਰ ਚੋਣਾਂ ਵੱਲੋਂ ਨਹੀਂ ਚੁੱਕਿਆ ਗਿਆ। ਇਸ ਗੱਲ ਦਾ ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਜਿਹੜੀ ਦਾਅਵੇ ਤੇ ਇਤਰਾਜ਼ ਦੀ ਮਿਤੀ ਹੈ ਉਹਦੇ 'ਚ ਵਾਧਾ ਕਰ ਦਿੱਤਾ, ਉਹ ਚੰਗੀ ਗੱਲ ਹੈ। ਪਰ ਬੇਸਿਕ ਚੀਜ਼ ਹੈ ਕਿ ਜਾਲੀ ਵੋਟਾਂ, ਬਿਨਾਂ ਫੋਟੋ ਤੋਂ ਵੋਟਾਂ ਪਹਿਚਾਣ ਕਿੱਦਾਂ ਕਰੋਗੇ? ਪਹਿਲਾਂ ਜਿਹੜਾ ਇੰਨਾ ਜ਼ੋਰ ਲਾਇਆ ਸਾਡੇ ਵਰਕਰਾਂ ਨੇ, ਕੱਲੇ ਕੱਲੇ ਨੇ ਘਰਾਂ ਤੋਂ ਜਾ ਕੇ ਫੋਟੋ ਬਜ਼ੁਰਗਾਂ ਦੀਆਂ, ਬੀਬੀਆਂ ਦੀਆਂ ਇਕੱਠੀਆਂ ਕਰਕੇ ਫਾਰਮਾਂ ਤੇ ਲਾ ਕੇ ਭੇਜੀਆਂ, ਤੇ ਉਹ ਫੋਟੋ ਜਿਹੜੀਆਂ ਲਾ ਕੇ ਭੇਜੀਆਂ ਉਹ ਤਾਂ ਫਾਰਮ ਲੱਭਦੇ ਨਹੀਂ। ਤੇ ਹੁਣ ਕਹਿੰਦੇ ਜੀ ਬਿਨਾਂ ਫੋਟੋ ਤੋਂ ਹੀ, ਕਿਉਂਕਿ ਇਸ ਤਰ੍ਹਾਂ ਦੀਆਂ ਵੋਟਾਂ ਜਿਹੜੀਆਂ ਉਹ ਦਰਜ ਕਰਨੀਆਂ ਸੀ, ਇਸ ਕਰਕੇ ਇਹਦਾ ਜਿਹੜਾ ਹੈਗਾ ਉਹ ਸਾਰਾ ਜਿਹੜਾ ਉਹ ਸਾਡਾ ਬਹੁਤ ਵੱਡਾ ਇੱਕ ਚਿੰਤਾ ਸੀ। ਇਹ ਅੱਜ ਅਸੀਂ ਗੁਰਦੁਆਰਾ ਕਮਿਸ਼ਨਰ ਨੂੰ ਦੁਬਾਰਾ ਮਤਾ ਪਾਸ ਕਰਕੇ ਭੇਜ ਰਹੇ ਹਾਂ ਕਿ ਇਹ ਜਿਹੜੇ ਸਾਡੇ ਬੁਨਿਆਦੀ ਅਸੂਲ ਆ, ਜਿਹੜੀ ਸਾਡੀ ਸਿੱਖ ਰਹਿਤ ਮਰਿਆਦਾ, ਇਹਦਾ ਪਾਲਣ ਜਿਹੜਾ ਗੁਰਦੁਆਰਾ ਵੋਟਾਂ ਦੇ ਵਿੱਚ ਕਰਵਾਇਆ ਜਾਵੇ। ਇੱਕ ਅੱਜ ਭਰਤੀ ਦੀ ਵੀ ਸਾਰੀ ਵਰਕਿੰਗ ਕਮੇਟੀ ਨੇ ਸਮੀਖਿਆ ਕੀਤੀ ਹੈ। ਮੈਨੂੰ ਦੱਸਦਿਆਂ ਖੁਸ਼ੀ ਹੁੰਦੀ ਹੈ ਕਿ ਪਿਛਲੀ ਵਰਕਿੰਗ ਕਮੇਟੀ ਨੇ ਪ੍ਰਵਾਨਗੀ ਦਿੱਤੀ ਸੀ 25,000 ਕਾਪੀ ਛਪਾਉਣ ਦੀ। 25,000 ਕਾਪੀ ਦਾ ਮਤਲਬ 25 ਲੱਖ ਮੈਂਬਰਸ਼ਿਪ, ਕਿਉਂਕਿ ਇੱਕ ਕਾਪੀ 'ਚ 100 ਮੈਂਬਰ ਹੁੰਦਾ, ਤੇ ਉਹ ਅਸੀਂ ਟੀਚਾ ਰੱਖਿਆ ਸੀ ਇੰਨੀ ਕਾਪੀ ਛਪਾਉਣ ਦਾ। ਪਰ ਅੱਜ ਸਾਨੂੰ ਵਰਕਿੰਗ ਕਮੇਟੀ ਦੇ ਵਿੱਚ ਦੁਬਾਰਾ ਪ੍ਰਵਾਨਗੀ ਲੈਣੀ ਪਈ ਹੈ 10,000 ਹੋਰ ਕਾਪੀ ਦੀ, ਕਿਉਂਕਿ 24,440 ਕਾਪੀਆਂ ਜਿਹੜੀਆਂ ਕੱਲ੍ਹ ਤੱਕ ਇਸ਼ੂ ਹੋ ਗਈਆਂ। ਤੇ ਅੱਜ ਵੀ ਕੋਈ ਸੱਜਣ ਕਾਪੀਆਂ ਮੰਗਦੇ ਸੀ, ਅੱਜ ਸਾਡੇ ਕੋਲ ਹੈ ਨਹੀਂ ਸੀ, ਅਸੀਂ ਉਹਨਾਂ ਨੂੰ ਕਿਹਾ ਕਿ 2 ਕੁ ਦਿਨਾਂ ਬਾਅਦ ਦਿਆਂਗੇ। ਇਹ ਜ਼ਿਲ੍ਹਾ ਵਾਈਜ਼ ਸਾਰੀ ਅੱਜ ਇਹ ਵੇਰਵਾ ਜਿਹੜਾ ਇਹ ਸਾਰਾ ਅੱਜ ਅਸੀਂ ਪੂਰੀ ਵਰਕਿੰਗ ਕਮੇਟੀ ਦੇ ਕੋਲੇ ਜਿਹੜਾ ਉਹ ਸਾਂਝਾ ਕੀਤਾ ਕਿ ਇਹ ਜਿਹੜੀ ਸਾਡੀ ਆ, ਅਸੀਂ ਇਹਦੇ ਵਾਸਤੇ ਹੋਰ ਜਿਹੜੀ ਆ ਉਹ ਪ੍ਰਵਾਨਗੀ ਜਿਹੜੀ ਆ ਉਹ 10,000 ਦੀ ਜਿਹੜੀ ਆ ਉਹ ਲਈ ਆ।
ਇਹਦੀ ਐਗਜ਼ੈਂਪਸ਼ਨ ਕੀਤੀ ਜਾਵੇ, ਆਈਡੀ ਦੀ ਐਗਜ਼ੈਂਪਸ਼ਨ ਕੀਤੀ ਜਾਵੇ। ਤੇ ਉਦੋਂ ਉਹ ਬਜ਼ਿੱਦ ਸੀਗੇ ਇਸ ਗੱਲ ਦੇ ਉੱਤੇ ਪਈ ਜੀ ਇਹਦੇ ਵਿੱਚ ਇੱਕ ਇੱਕ ਬੰਦਾ ਆ ਕੇ ਆਪਣੀ ਵੋਟ ਰਜਿਸਟਰਡ ਕਰਾਵੇ। ਉਹ ਬਕਾਇਦਾ ਤੌਰ ਤੇ ਇਲੈਕਸ਼ਨ ਕਮਿਸ਼ਨ ਦੀ ਚਿੱਠੀ ਆ। ਹੁਣ ਅੱਜ ਵੀ ਤੇ ਪਹਿਲਾਂ ਵੀ ਅਸੀਂ ਜਾ ਕੇ ਉਦੋਂ ਕਹਿ ਕੇ ਆਏ ਸੀ ਕਿ ਸਿੰਘ ਤੇ ਕੌਰ ਵਾਲੀਆਂ ਜਿਹੜੀਆਂ ਵੋਟਾਂ ਉਹਨਾਂ ਦੇ ਉੱਤੇ ਮੁੜ ਦੁਬਾਰਾ ਤੋਂ ਤਸਦੀਕ ਕੀਤਾ ਜਾਵੇ ਕਿ ਇਹ ਸਿੱਖ ਹੈਗਾ ਵੀ ਆ ਜਾਂ ਕਿਸੇ ਹੋਰ ਧਰਮ ਦੇ ਨਾਲ ਸੰਬੰਧ ਰੱਖਦਾ। ਸੋ ਉਹਦੇ ਵਿੱਚ ਹੀ ਨਹੀਂ ਸੋਧ ਕਰ ਦਿੱਤੀ ਬਹੁਤ ਵੱਡੀ, ਬਗੈਰ ਦੱਸਿਓ, ਖਾਸ ਕਰਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਧਿਆਨ 'ਚ ਲਿਆਉਣੀ ਚਾਹੀਦੀ ਸੀ ਕਿ ਉਹਦੇ 'ਚ ਨਾ ਤਾਂ ਕਿਸੇ ਦੀ ਹੁਣ ਫੋਟੋ ਆ, ਨਾ ਉਹਦੇ ਤੇ ਕਿਸੇ ਦੀ ਆਈਡੀ ਆ ਤੇ ਨਾ ਕਿਸੇ ਨੇ ਜਾ ਕੇ ਫਾਰਮ ਹੀ ਜਮ੍ਹਾਂ ਕਰਾਏ ਆ। ਇਹ ਸਿਰਫ ਗਿਣਤੀ ਪੂਰੀ ਕਰਨ ਲਈ